ਕੁਲਦੀਪ ਸਿੰਘ ਧਾਲੀਵਾਲ ਜੀ, ਉਹਨਾਂ ਨੇ ਪ੍ਰਸ਼ਾਸਨ ਨੂੰ ਤੇ ਸਾਨੂੰ ਬਹੁਤ ਸਮੱਗਰੀ ਦਿੱਤੀ ਜਿਹੜੀ ਅਸੀਂ ਐਂਡ ਦੇ ਪਿੰਡਾਂ ਤੱਕ ਪਹੁੰਚਾਉਂਦੇ ਰਹੇ ਹਾਂ। ਮੈਨੂੰ ਬੜਾ ਮਾਣ ਆ ਮੇਰੇ ਪਿੰਡ ਦੇ ਨੌਜਵਾਨਾਂ ਤੇ, ਜਿਨ੍ਹਾਂ ਨੇ ਇੱਥੋਂ ਇੱਥੋਂ ਤੱਕ ਗਲ-ਗਲ ਪਾਣੀ 'ਚ ਜਾ ਕੇ ਬੰਦੇ ਰੈਸਕਿਊ ਕੀਤੇ ਤੇ ਰਾਸ਼ਨ ਪਹੁੰਚਾਇਆ। ਲੋਕ ਰੋਂਦੇ ਸੀ ਜਿਨ੍ਹਾਂ ਤੱਕ ਕੋਈ ਪਹੁੰਚਾ ਨਹੀਂ। ਇਹ ਗੱਲਾਂ ਸੁਣੀਆਂ ਸੀ ਪਰ ਅੱਖੀਂ ਵੇਖ ਲਈਆਂ, ਸੁਣੀਆਂ ਸੀ ਪਰ ਵੇਖ ਲਈਆਂ, ਇਹ ਸੱਚ ਜੇ, ਬਿਲਕੁਲ ਸੱਚ ਜੇ। ਪੰਜਾਬ ਪੰਜਾਬ ਨਾਲ ਖੜਦਾ ਜੇ। ਪੰਜਾਬ ਤੇ ਬੜੀਆਂ ਆਫਤਾਂ ਆਈਆਂ, ਬੜੇ ਦੁੱਖ ਝੱਲੇ, ਪਰ ਇਹ ਕਹਿੰਦੇ ਨਾ ਗੁਰੂਆਂ ਪੀਰਾਂ ਦੀ ਧਰਤੀ ਆ, ਇਹਨੂੰ ਕਈ ਮਾਰਨ ਵਾਲੇ ਤੁਰ ਗਏ ਪਰ ਆਹ ਨਹੀਂ ਮੁੱਕਦੀ। ਕੋਈ ਗੱਲ ਨਹੀਂ ਆ, ਵੇਖਿਓ ਤੁਸੀਂ ਦਸ ਦਿਨ ਖਲੋ ਜਾਓ, ਇਹੋ ਚਿਹਰੇ ਗੁਰੂ ਮਹਾਰਾਜ ਨੇ ਕਿਰਪਾ ਕਰਨੀ, ਇੰਨਾ ਹੀ ਹੱਸਦੇ ਤੁਰੇ ਫਿਰਨਾ ਵਾ। ਇਹ ਰੱਬ ਵੱਲੋਂ ਇਸ ਧਰਤੀ ਦੀ ਦੇਣ ਹੀ ਇਦਾਂ ਦੀ ਆ ਸਾਨੂੰ, ਅਸੀਂ ਜੋਸ਼ 'ਚ ਆ, ਕੋਈ ਗੱਲ ਨਹੀਂ। ਕੀ ਵਾਲੇ ਪੁਲ ਤੋਂ ਆਏ ਹੋ, ਉੱਥੇ ਜਿਵੇਂ ਇਦਾਂ ਇਕੱਠ ਹੋਇਆ ਜਿਵੇਂ ਕੋਈ ਮੇਲਾ ਲੱਗਾ ਹੁੰਦਾ। ਅਸੀਂ ਸਭ ਨੂੰ ਇਹੀ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਕੁਛ ਨਹੀਂ, ਜਿ ਐਡੀ ਦੂਰੋਂ ਤੁਸੀਂ ਪਿੱਛੋਂ ਆ ਗਏ ਹੋ ਤੇ ਕਿਰਪਾ ਕਰਕੇ ਨਾਲੇ ਅੱਗੇ ਜਾਓ, ਨਾਲੇ ਪਤਾ ਲੱਗੇ ਕਿ ਤੁਸੀਂ ਮਦਦ ਲੈ ਕੇ ਆਏ ਹੋ। ਆਪ ਜਾਓ ਪਿੰਡਾਂ 'ਚ, ਹਾਲ ਚਾਲ ਪੁੱਛੋ, ਮਤਲਬ ਉਹਨਾਂ ਨੂੰ ਹੌਸਲਾ ਦਿਓ। ਘੜੀ ਤੇ ਦੁੱਖ ਦੀ ਆ, ਪਰ ਜਦੋਂ ਅਸੀਂ ਸੇਵਾ ਕਰਕੇ ਆਏ ਹਾਂ ਤੇ ਮਨ ਨੂੰ ਤਸੱਲੀ ਵੀ ਬੜੀ ਵੀ ਅੱਜ ਆਪਾਂ ਉਹਨਾਂ ਦੀ ਸੇਵਾ ਕੀਤੀ ਆ ਜਿਹੜੇ ਸੱਚੀ ਸਾਨੂੰ ਉਡੀਕਣ ਡੇ।
ਸਤਿ ਸ਼੍ਰੀ ਅਕਾਲ ਜੀ, ਮਿੱਟੀ ਦੇ ਨਾਲ ਜੁੜ ਚੁੱਕੇ ਹੋ ਤੁਸੀਂ, ਮੈਂ ਹਾਂ ਗੁਰਦੀਪ ਸਿੰਘ ਲੰਮੇ। ਅਜਨਾਲਾ ਦੇ ਵਿੱਚ ਪਹੁੰਚੇ ਹਾਂ ਅਸੀਂ। ਰਾਵੀ ਨੇ ਬਹੁਤ ਮਾਰ ਪਾਈ ਹੈ ਕਈ ਪਿੰਡਾਂ ਦੇ ਵਿੱਚ। ਅਜਨਾਲਾ ਦੇ ਕਈ ਪਿੰਡ ਅਜਿਹੇ ਨੇ ਜਿਹੜੇ ਡੁੱਬ ਚੁੱਕੇ ਨੇ ਔਰ ਘਰਾਂ ਦੇ ਸਮਾਨ ਤੱਕ ਖਰਾਬ ਹੋ ਚੁੱਕੇ ਨੇ। ਤਾਂ ਅਸੀਂ ਇਸ ਵੇਲੇ ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ ਕਿ ਇਸ ਵੇਲੇ ਆਲੇ ਦੁਆਲੇ ਦੇ ਜਿੰਨੇ ਵੀ ਪਿੰਡ ਨੇ ਅਜਨਾਲਾ ਦੇ ਵਿੱਚ ਪੈਂਦੇ, ਨਾਲ ਲੱਗਦੇ ਪਿੰਡ ਸਾਰੇ ਪਾਣੀ ਦੀ ਮਾਰ ਹੇਠ ਨੇ ਔਰ ਪਿੰਡਾਂ ਦੇ ਵਿੱਚ ਜਿਹੜਾ ਪਾਣੀ ਵੜਨ ਦੇ ਕਾਰਨ ਕਈ ਜਗ੍ਹਾ ਤੇ ਲੋਕਾਂ ਨੂੰ ਇੱਥੋਂ ਬਾਹਰ ਵੀ ਕੱਢਿਆ ਗਿਆ, ਸੁਰੱਖਿਅਤ ਥਾਵਾਂ ਤੇ ਵੀ ਲੈ ਕੇ ਗਏ ਨੇ। ਤਾਂ ਪਿੰਡ ਦੇ ਸਰਪੰਚ ਸਾਹਿਬ ਸਾਡੇ ਨਾਲ ਮੌਜੂਦ ਨੇ, ਭੁਪਿੰਦਰ ਸਿੰਘ ਜੀ। ਅ, ਸਰਪੰਚ ਸਾਹਿਬ, ਪਿੰਡ ਦਾ ਕੀ ਹਾਲ ਹੈ ਇਸ ਵੇਲੇ? ਪਿੰਡ ਦੇ ਦੋਨੋਂ ਪਾਸੋਂ ਪਾਣੀ ਹੈ ਔਰ ਪਿੰਡ ਦੇ ਵਿੱਚ ਵੀ ਪਾਣੀ ਵੜਨ ਨੂੰ ਤਿਆਰ ਹੋਇਆ ਹੋਇਆ ਹੈ।
ਵੇਖੋ ਜੀ, ਬਹੁਤ ਕੁਦਰਤੀ ਕਰੋਪੀ ਪਈ ਆ, ਹੜ੍ਹ ਬਹੁਤ ਤੇਜ਼ ਆ ਗਿਆ ਸੀ। ਜਿਵੇਂ ਸਾਡੇ ਘੋਨੇਵਾਲ ਤੋਂ ਪਾਣੀ ਚਾਲੂ ਹੋਇਆ ਹੁੰਦਾ ਹੁੰਦਾ ਇੱਥੇ ਅੱਜ ਥੋੜ੍ਹਾ ਜਿਹਾ ਘਟਿਆ ਵਾ, ਚਾਰ ਚਾਰ ਪੰਜ ਪੰਜ ਫੁੱਟ ਇੱਥੇ ਪਾਣੀ ਮਤਲਬ ਆ ਗਿਆ ਸੀ ਤੇ ਬਹੁਤ ਬੁਰਾ ਹਾਲ ਸੀ। ਤੇ ਚਲੋ ਆਹ ਵਾ ਵੀ ਸ- ਸਹਾਇਤਾ ਬੜੀ ਦੀ ਕੀਤੀ ਲੋਕਾਂ ਦੀ, ਸਰਕਾਰ ਵੱਲੋਂ ਵੀ, ਸਾਰੀ ਲੋਕਲ ਆਪਣੇ ਤੌਰ 'ਤੇ ਵੀ, ਤੇ ਸਾਡੇ ਲੋਕਲ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਜੀ, ਉਹਨਾਂ ਨੇ ਪ੍ਰਸ਼ਾਸਨ ਨੂੰ ਤੇ ਸਾਨੂੰ ਬਹੁਤ ਸਮੱਗਰੀ ਦਿੱਤੀ ਜਿਹੜੀ ਅਸੀਂ ਐਂਡ ਦੇ ਪਿੰਡਾਂ ਤੱਕ ਪਹੁੰਚਾਉਂਦੇ ਰਹੇ ਹਾਂ। ਤੇ ਜਿੰਨੀ ਗੁਰੂ ਮਹਾਰਾਜ ਨੇ ਸੇਵਾ ਲਿਖੀ ਸੀ ਆਪਾਂ ਕਰਨ ਦੇ ਤਨਦੇਹੀ ਨਾਲ, ਤੇ ਮੇਰੇ ਨਾਲ ਸਮੁੱਚੀ ਟੀਮ, ਮੈਨੂੰ ਬੜਾ ਮਾਣ ਆ ਮੇਰੇ ਪਿੰਡ ਦੇ ਨੌਜਵਾਨਾਂ ਤੇ, ਜਿਨ੍ਹਾਂ ਨੇ ਇੱਥੋਂ ਇੱਥੋਂ ਤੱਕ ਗਲ-ਗਲ ਪਾਣੀ 'ਚ ਜਾ ਕੇ ਬੰਦੇ ਰੈਸਕਿਊ ਕੀਤੇ ਤੇ ਰਾਸ਼ਨ ਪਹੁੰਚਾਇਆ। ਲੋਕ ਰੋਂਦੇ ਸੀ ਜਿਨ੍ਹਾਂ ਤੱਕ ਕੋਈ ਪਹੁੰਚਾ ਨਹੀਂ ਸੀ। ਤੇ ਮੈਨੂੰ ਮਤਲਬ ਆਪਣੇ ਪਿੰਡ ਤੇ ਤੇ ਆਪਣੇ ਨੌਜਵਾਨਾਂ ਤੇ ਪੂਰਾ ਮਾਣ ਆ ਜੀ, ਜਿਨ੍ਹਾਂ ਨੇ ਦੁੱਖ ਦੀ ਘੜੀ 'ਚ ਸਭ ਦਾ ਸਾਥ ਦਿੱਤਾ।
ਕਹਿੰਦੇ ਪੰਜਾਬ ਹੀ ਪੰਜਾਬ ਨਾਲ ਖੜਦਾ ਹੁੰਦਾ ਹੈ, ਪੰਜਾਬ ਦੀ ਲੋਕ ਪੰਜਾਬ ਦੇ ਲੋਕਾਂ ਨੂੰ ਬਚਾਉਣ ਜਾਂਦੇ ਆ, ਹੋਰ ਕੋਈ ਆਇਆ ਨਹੀਂ ਹਲੇ ਤੱਕ।
ਇਹ ਗੱਲਾਂ ਸੁਣੀਆਂ ਸੀ ਪਰ ਅੱਖੀਂ ਵੇਖ ਲਈਆਂ, ਸੁਣੀਆਂ ਸੀ ਪਰ ਵੇਖ ਲਈਆਂ, ਇਹ ਸੱਚ ਜੇ, ਬਿਲਕੁਲ ਸੱਚ ਜੀ, ਪੰਜਾਬ ਪੰਜਾਬ ਨਾਲ ਖੜਦਾ ਜੀ। ਪੰਜਾਬ ਤੇ ਬੜੀਆਂ ਆਫਤਾਂ ਆਈਆਂ, ਬੜੇ ਦੁੱਖ ਝੱਲੇ, ਪਰ ਇਹ ਕਹਿੰਦੇ ਨਾ ਗੁਰੂਆਂ ਪੀਰਾਂ ਦੀ ਧਰਤੀ ਆ, ਇਹਨੂੰ ਕਈ ਮਾਰਨ ਵਾਲੇ ਤੁਰ ਗਏ ਪਰ ਆਹ ਨਹੀਂ ਮੁੱਕਦੀ। ਕੋਈ ਗੱਲ ਨਹੀਂ ਆ, ਵੇਖਿਓ ਤੁਸੀਂ ਦਸ ਦਿਨ ਖਲੋ ਜਾਓ, ਇਹੋ ਚਿਹਰੇ ਗੁਰੂ ਮਹਾਰਾਜ ਨੇ ਕਿਰਪਾ ਕਰਨੀ, ਇਹਨਾਂ ਹੀ ਹੱਸਦੇ ਤੁਰੇ ਫਿਰਨਾ ਵਾ। ਇਹ ਰੱਬ ਵੱਲੋਂ ਇਸ ਧਰਤੀ ਦੀ ਦੇਣ ਹੀ ਇੱਦਾਂ ਦੀ ਆ ਸਾਨੂੰ। ਅਸੀਂ ਜੋਸ਼ 'ਚ ਆ, ਕੋਈ ਗੱਲ ਨਹੀਂ, ਗੁਰੂ ਮਹਾਰਾਜ ਜੋ ਵੀ ਹੋਇਆ ਕੋਈ ਗੱਲ ਨਹੀਂ, ਇਹਨੂੰ ਹੱਸ ਕੇ ਸਹਿਣ ਦੇ ਆ ਜੀ।
ਅੱਛਾ, ਕਿਹੜੇ ਪਿੰਡ ਅਜਿਹੇ ਨੇ ਜਿਨ੍ਹਾਂ ਦੇ ਵਿੱਚ ਪਾਣੀ ਗਲ ਤੱਕ ਪਹੁੰਚਿਆ ਹੋਇਆ ਸੀਗਾ, ਹੁਣ ਘਟਿਆ ਵਾ? ਘਟਿਆ ਵੀ ਹੈ ਜਾਂ ਹਲੇ ਵੀ ਉਹੀ ਉਦਾਂ ਹੀ ਚੱਲ ਰਿਹਾ?
ਘਟਿਆ, ਜਿਵੇਂ ਵੇਖੋ ਗੱਗੋਮਾਲ ਤੋਂ ਐਨੂੰ ਥੋਬੇ ਨੂੰ, ਕਰਾਲੀਆਂ ਸਾਈਡ, ਚਮਿਆਰੀ ਸਾਈਡ, ਘੋਨੇਵਾਲ, ਰਮਦਾਸ ਏਰੀਏ 'ਚ ਪਹਿਲਾਂ ਬਹੁਤ ਜ਼ਿਆਦਾ ਪਾਣੀ ਸੀ, ਜਿੱਥੇ ਗਲ ਗਲ ਤੱਕ ਪਾਣੀ ਸੀ, ਤੇ ਸਰਕਾਰ ਵੱਲੋਂ ਬੋਰਡ ਲਾ ਲਾ ਕੇ ਬਹੁਤ ਜ਼ਿਆਦਾ ਮਦਦ ਕੀਤੀ ਗਈ, ਸਾਰਿਆਂ ਨੂੰ ਰੈਸਕਿਊ ਕੀਤਾ ਤੇ ਖਾਣ ਪੀਣ ਦੀਆਂ ਹਰ ਜਗ੍ਹਾ ਤੇ ਹੀ ਵਿਵਸਥਾ ਕੀਤੀ।
ਸੁਰੱਖਿਅਤ ਥਾਵਾਂ ਤੇ ਲਿਆਉਣ ਦੀ ਗੱਲ ਹੈ, ਫਿਰ ਤੁਸੀਂ ਆਪਣੇ ਪਿੰਡ ਨੂੰ ਬਾਹਰ ਕਿਉਂ ਨਹੀਂ ਕੱਢਿਆ ਵੀ ਅਸੀਂ ਬੈਠੇ ਰਹੇ ਸਾਰੇ ਜਾਣੇ?
ਇਹ ਥੋੜ੍ਹਾ ਜਿਹਾ ਨਾ ਲੇਵਲ ਸਾਡਾ ਪਾਣੀ ਨੂੰ ਸੱਤ ਅੱਠ ਫੁੱਟ ਪਿੰਡ ਪਿੰਡ ਉੱਚਾ ਵਾ, ਤਾਂ ਕਰਕੇ ਇਹ ਇੱਕ ਜਗ੍ਹਾ ਬਣਾਈ ਜਿੱਥੇ ਆਪਾਂ ਲੰਗਰ ਤਿਆਰ ਕਰਦੇ ਹਾਂ ਤੇ ਆਪਣੀਆਂ ਟਰਾਲੀਆਂ 'ਚ ਲੱਦ ਕੇ ਹਰ ਦੂਰ ਦੂਰ ਤੱਕ ਆਪਾਂ ਮਤਲਬ ਉਹ ਸੇਵਾ ਜੋ ਰੱਬ ਨੇ ਦਿੱਤੀ ਉਹ ਨਿਭਾ ਰਹੇ ਹਾਂ ਜੀ।
ਅੱਛਾ, ਇੱਕ ਵਾਰੀ ਤੁਹਾਨੂੰ ਤਸਵੀਰਾਂ ਦਿਖਾਉਂਦੇ ਆ ਵੀ ਇਹ ਪਿੰਡ ਵਾ, ਇਸ ਪਿੰਡ ਨੂੰ ਇਹ ਆਲੇ ਦੁਆਲੇ ਪਾਣੀ ਹੈ। ਤੁਹਾਨੂੰ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਪਿੰਡ ਦੇ ਆਲੇ ਦੁਆਲੇ ਪਾਣੀ ਦੇ ਨਾਲ ਘਿਰਿਆ ਹੋਇਆ ਹੈ, ਲੇਕਿਨ ਪਿੰਡ ਦੇ ਵਿੱਚ ਲੋਕ ਨੇ ਜਿਹੜੇ ਲੰਗਰ ਤਿਆਰ ਕਰ ਰਹੇ ਨੇ, ਸੇਵਾ ਕਰ ਰਹੇ ਨੇ ਔਰ ਵੱਖ-ਵੱਖ ਪਿੰਡਾਂ ਦੇ ਵਿੱਚ ਜਾ ਕੇ ਸੇਵਾ ਨਿਭਾਈ ਜਾ ਰਹੀ ਹੈ ਔਰ ਇੱਥੋਂ ਹੀ ਤਿਆਰ ਕਰਕੇ ਲੰਗਰ ਜਿਹੜੇ ਪਿੰਡਾਂ ਦੇ ਵਿੱਚ ਲੋਕ ਰੈਸਕਿਊ ਕਰਨ ਵਾਲੇ ਨੇ ਜਾਂ ਫਿਰ ਜਿਨ੍ਹਾਂ ਲੋਕਾਂ ਨੂੰ ਉੱਥੇ ਤੱਕ ਖਾਣਾ ਮੁਹੱਈਆ ਕਰਵਾਉਣਾ ਹੈ, ਲੰਗਰ ਮੁਹੱਈਆ ਕਰਾਉਣਾ ਹੈ, ਤਾਂ ਉਹਨਾਂ ਲੋਕਾਂ ਨੂੰ ਉੱਥੇ ਤੱਕ ਵੀ ਜਿਹੜਾ ਮੁਹੱਈਆ ਕਰਵਾਇਆ ਜਾ ਰਿਹਾ ਲੰਗਰ ਤੇ ਨਾਲ ਦੀ ਨਾਲ ਹੋਰ ਚੀਜ਼ਾਂ ਵੀ। ਬਾਈ ਜੀ, ਪਿੰਡਾਂ ਦੀ ਗੱਲ ਚਲੋ ਹੋ ਗਈ ਹੈ ਕਿ ਕਹਿੰਦੇ ਸ਼ਹਿਰ ਵਾਲੇ ਨੌਜਵਾਨ ਜਿਹੜੇ ਅੰਮ੍ਰਿਤਸਰ ਸਾਹਿਬ ਦੇ ਉਹ ਵੀ ਇੱਥੇ ਸੇਵਾ ਕਰਨ ਪਹੁੰਚੇ ਨੇ, ਆਉਂਦੇ ਪਏ ਨੇ?
ਬਹੁਤ ਜ਼ਿਆਦਾ ਜੀ, ਬਹੁਤ ਬਹੁਤ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਅੰਮ੍ਰਿਤਸਰ ਤੋਂ ਵੀ ਨੌਜਵਾਨ, ਹਰ ਜਗ੍ਹਾ ਤੋਂ, ਮੋਗਾ, ਜਿੱਥੋਂ ਜਿੱਥੋਂ ਵੀ ਜਿੱਥੋਂ ਜਿੱਥੋਂ ਵੀ ਪੰਜਾਬੀਆਂ ਨੂੰ ਪਤਾ ਲੱਗਾ ਨਾ, ਉਹਨਾਂ ਹੁੰਮ ਹੁਮਾ ਕੇ ਸੇਵਾ ਕੀਤੀ। ਭਾਜੀ ਸੁਣਿਆ ਸੀ, ਅੱਖੀਂ ਵੇਖਿਆ ਜੇ, ਅੱਖੀਂ ਵੇਖਿਆ ਜੇ।
ਹੂੰ ਕਹਿੰਦੇ ਵੀ ਸੈਲੀਬ੍ਰਿਟੀ ਸੈਲੀਬ੍ਰਿਟੀਜ਼ ਜ਼ਿਆਦਾ ਆ ਰਹੀਆਂ ਨੇ, ਉਹ ਆ ਰਹੀਆਂ ਨੇ ਅਜਨਾਲੇ ਵਾਲੇ ਪਾਸੇ ਆ ਰਹੇ ਨੇ, ਡੇਰਾ ਬਾਬਾ ਨਾਨਕ ਵਾਲੇ ਪਾਸੇ ਨਹੀਂ ਜ਼ਿਆਦਾ ਜਾ ਰਹੇ ਹੈਗੇ।
ਇੱਕ ਬੇਨਤੀ ਜ਼ਰੂਰ ਆ, ਬਿਲਕੁਲ ਸਹੀ ਗੱਲ ਆ, ਤੁਸੀਂ ਸੱਕੀ ਵਾਲੇ ਪੁਲ ਤੋਂ ਆਏ ਹੋ, ਉੱਥੇ ਜਿਵੇਂ ਇੱਦਾਂ ਇਕੱਠ ਹੋਇਆ ਜਿਵੇਂ ਕੋਈ ਮੇਲਾ ਲੱਗਾ ਹੁੰਦਾ। ਅਸੀਂ ਸਭ ਨੂੰ ਇਹੀ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਕੁਛ ਨਹੀਂ, ਜਿ ਐਡੀ ਦੂਰੋਂ ਤੁਸੀਂ ਪਿੱਛੋਂ ਆ ਗਏ ਹੋ ਤੇ ਕਿਰਪਾ ਕਰਕੇ ਨਾਲੇ ਅੱਗੇ ਜਾਓ, ਨਾਲੇ ਪਤਾ ਲੱਗੇ ਕਿ ਤੁਸੀਂ ਮਦਦ ਲੈ ਕੇ ਆਏ ਹੋ। ਆਪ ਜਾਓ ਪਿੰਡਾਂ 'ਚ, ਹਾਲ ਚਾਲ ਪੁੱਛੋ, ਮਤਲਬ ਉਹਨਾਂ ਨੂੰ ਹੌਸਲਾ ਦਿਓ। ਆਹ ਨਾ ਕਿ ਉੱਥੋਂ ਹੀ ਤੁਸੀਂ ਮਤਲਬ ਮੁੜ ਜਾਓ, ਉੱਥੇ ਹੀ ਕਿਸੇ ਨੂੰ ਸਮਾਨ ਦੇ ਕੇ ਮੁੜ ਜਾਓ। ਉੱਥੇ ਤੇ ਭਾਜੀ ਨਾਲਾ ਇੰਨਾ ਉੱਚਾ, ਉੱਥੇ ਤੇ ਕਿਸੇ ਚੀਜ਼ ਦੀ ਲੋੜ ਹੀ ਨਹੀਂ ਆ। ਅਸੀਂ ਤੇ ਬੇਨਤੀ ਕਰਦੇ ਹਾਂ ਜਿਹੜੇ ਹੜ੍ਹ ਪੀੜਤ ਅਸਲ ਆ ਨਾ, ਉਹਨਾਂ ਤੱਕ ਪਹੁੰਚੋ।
ਅੱਛਾ, ਅਸਲ ਦੇ ਵਿੱਚ ਇਹ ਹੈ ਵੀ ਅਸਲੀਅਤ ਵੀ ਪਿੰਡਾਂ ਦੇ ਵਿੱਚ ਨਹੀਂ ਜਾ ਰਹੇ ਹਲੇ ਲੋਕ ਹਨਾ, ਹਲੇ ਵੀ ਉੱਥੇ ਹੈਗੇ ਨੇ ਜਿਹੜੇ ਹੈਗੇ ਨੇ ਲੋਕ।
ਬਿਲਕੁਲ ਜੀ, ਆ ਇੱਥੋਂ ਤੁਹਾਨੂੰ ਥੋੜ੍ਹਾ ਜਿਹਾ ਲੱਗਦਾ, ਪਰ ਇਸ ਸਾਈਡ ਵੇਖੋ, ਔਰ ਇਸ ਸਾਈਡ ਅਜੇ ਵੀ ਉੱਥੇ ਸੱਤ ਸੱਤ ਅੱਠ ਅੱਠ ਫੁੱਟ ਪਾਣੀ ਆ। ਇਹ ਨਿਵਾਣ ਆ, ਅੱਠ ਅੱਠ ਫੁੱਟ ਅਜੇ ਵੀ ਇੱਥੇ ਪਾਣੀ ਆ। ਤੇ ਇਹ ਤੋਂ ਅੱਗੇ ਜਦੋਂ ਜਿਉਂ-ਜਿਉਂ ਤੁਸੀਂ ਗਾਂਹ ਜਾਣਾ ਇਸ ਸਾਈਡ ਤੇ ਤੁਹਾਨੂੰ ਪਾਣੀ ਵੱਧ ਹੀ ਦਿਖਣਾ।
ਇਹ ਅੱਗੇ ਮਤਲਬ ਵੱਧਦਾ ਨਹੀਂ ਪਿਆ, ਉੱਥੇ ਖੜਾ ਹੋ ਰਿਹਾ ਪਾਣੀ।
ਹਾਂ ਹਾਂ, ਖੜਾ ਹੋ ਰਿਹਾ ਤੇ ਫਸਲਾਂ ਦਾ ਮਤਲਬ ਬਹੁਤ ਜ਼ਿਆਦਾ ਨੁਕਸਾਨ ਕਰ ਰਿਹਾ ਜੀ, ਫਸਲ ਤੇ ਗਲੀ ਜਾਣੀ ਆ, ਸਮਝਦੇ ਕਿ ਨਹੀਂ? ਪਾਣੀ
ਕਿਸਾਨ ਵਿਚਾਰਾ ਕੀ ਕਰੂ ਨਾ, ਜਿਹਨੇ ਕਰਜ਼ਾ ਚੱਕ ਕੇ, ਲਿਮਟਾ ਚੱਕ ਕੇ ਆਪਦੀ ਫਸਲ ਬੀਜੀ ਹੈ।
ਕਿਸਾਨ ਦਾ ਤੇ ਆਸਰਾ ਗੁਰੂ ਰਾਮਦਾਸ ਤੇ ਉਹ ਸੱਚੇ ਪਾਤਸ਼ਾਹ ਨੀਲੀ ਛੱਤ ਵਾਲੇ ਤੇ ਹੀ ਆ ਜੀ। ਜਿੱਥੇ ਇੰਨੀਆਂ ਮੁਸੀਬਤਾਂ ਨਿਕਲ ਗਈਆਂ ਵੀ ਨਿਕਲ ਜਾਣੀਆਂ ਜੀ, ਕੋਈ ਗੱਲ ਨਹੀਂ, ਹੌਸਲੇ ਬੁਲੰਦ ਨੇ, ਗੁਰੂ ਮਹਾਰਾਜ ਮਿਹਰ ਕਰੇ, ਹੌਸਲੇ ਬੁਲੰਦ ਨੇ।
ਅੱਛਾ, ਤੁਸੀਂ ਹੁਣ ਕਿਹੜਾ ਰੂਟ ਕੱਢਿਆ ਵਾ ਪਿੰਡਾਂ ਵਾਲੇ ਪਾਸੇ ਨੂੰ?
ਵੇਖੋ ਜੀ, ਸਾਨੂੰ ਛੇ ਦਿਨ ਹੋ ਗਏ ਲਗਾਤਾਰ ਅਸੀਂ ਵੱਖ-ਵੱਖ ਪਿੰਡਾਂ 'ਚੋਂ ਹੁੰਦੇ ਹੋਏ, ਹਰ ਪਿੰਡ 'ਚ ਹੀ ਆਪਾਂ ਦੋ ਦੋ ਦਿਨ ਦੀ ਸੇਵਾ ਮਿਲੀ ਸੀ ਪਾਰਟੀ ਵੱਲੋਂ ਵੀ ਤੇ ਆਪਣੇ ਪਿੰਡ ਵੱਲੋਂ ਵੀ ਅਸੀਂ ਕਰ ਰਹੇ ਹਾਂ। ਜਿੱਥੇ ਕਿਸੇ ਨੂੰ ਦਵਾਈ ਦੀ ਲੋੜ ਸੀ, ਪਾਣੀ ਦੀ ਲੋੜ ਸੀ, ਸੁੱਕੇ ਦੁੱਧ ਦੀ ਲੋੜ ਸੀ ਜਾਂ ਰਸ ਬਿਸਕੁਟ ਜੋ ਵੀ ਬ੍ਰੈਡ ਆਪਾਂ ਉਹਨਾਂ ਤੱਕ ਪਹੁੰਚਾਏ ਆ। ਜਿਵੇਂ ਸਾਡੀ ਪਿਓਰਿਟੀ ਆ ਹੀ ਵੀ ਜਿਹੜੇ ਦੂਰ ਦੁਰਾਡੇ ਡੇਰੇ ਸੀ ਨਾ, ਉਹਨਾਂ ਤੱਕ ਪਹੁੰਚਣਾ ਤੇ ਸਾਡੇ ਮਨ ਨੂੰ ਚਲੋ ਘੜੀ ਤੇ ਦੁੱਖ ਦੀ ਆ, ਪਰ ਜਦੋਂ ਅਸੀਂ ਸੇਵਾ ਕਰਕੇ ਆਏ ਹਾਂ ਤੇ ਮਨ ਨੂੰ ਤਸੱਲੀ ਵੀ ਬੜੀ ਵੀ ਅੱਜ ਆਪਾਂ ਉਹਨਾਂ ਦੀ ਸੇਵਾ ਕੀਤੀ ਆ ਜਿਹੜੇ ਸੱਚੀ ਸਾਨੂੰ ਉਡੀਕਣ ਡੇ ਸੀ।
ਹੁਣ ਤੁਸੀਂ ਟਰੈਕਟਰ ਟਰਾਲੀ ਦੇ ਸਮਾਨ ਲੱਦ ਕੇ ਪਿੰਡਾਂ ਵਿੱਚ ਜਾ ਰਹੇ ਹੋ?
ਬਿਲਕੁਲ, ਅਸੀਂ ਅੱਜ ਰਮਦਾਸ ਸਾਈਡ ਨੂੰ ਜਾ ਰਹੇ ਹਾਂ ਜੀ ਫਿਰ ਉੱਥੇ, ਹਾਂਜੀ, ਪਾਣੀ ਪੂਣੀ ਲੈ ਕੇ ਨਾਲ ਬਿਸਕੁਟ ਜੋ ਵੀ ਸੁੱਕਾ ਰਾਸ਼ਨ ਲੈ ਕੇ ਜਾ ਰਹੇ ਹਾਂ ਜੀ।
ਸੋ ਨਾਲ ਅਸੀਂ ਉਹ ਵੀ ਤਸਵੀਰ ਦਿਖਾਉਣ ਦੀ ਤੁਹਾਨੂੰ ਕੋਸ਼ਿਸ਼ ਕਰਾਂਗੇ ਵੀ ਅੱਗੇ ਜਾ ਕੇ ਕਿੱਦਾਂ ਸੇਵਾ ਨਿਭਾਈ ਜਾ ਰਹੀ ਹੈ। ਸੋ ਇਹ ਪਿੰਡ ਦੇ ਵਿੱਚ ਦੇਖਿਆ ਤੁਸੀਂ ਕਿ ਇੱਕ ਪਿੰਡ ਹੈ ਜਿਹੜਾ ਪਿੰਡ ਆਲੇ ਦੁਆਲੇ ਪਾਣੀ ਦੇ ਨਾਲ ਘਿਰਿਆ ਹੋਇਆ ਤੇ ਇਹਨਾਂ ਦੇ ਵੱਲੋਂ ਰਾਸ਼ਨ ਸਾਰਾ ਇਕੱਠਾ ਕਰਕੇ ਵੱਖ-ਵੱਖ ਪਿੰਡਾਂ ਦੇ ਵਿੱਚ ਜਿਨ੍ਹਾਂ ਦੇ ਵਿੱਚ ਲੋੜ ਹੈਗੀ ਹੈ, ਲੋੜਵੰਦ ਲੋਕ ਨੇ, ਉਹਨਾਂ ਤੱਕ ਮੁਹੱਈਆ ਕਰਵਾਇਆ ਜਾ ਰਿਹਾ।
ਪਹਿਲੇ ਦਿਨ ਆਏ ਮੈਂ ਤਾਂ ਤੁਸੀਂ ਮੈਨੂੰ ਮਿਲੇ ਉਦੋਂ। ਹਾਂਜੀ। ਤੁਸੀਂ ਮੈਨੂੰ ਇੱਕ ਫੋਨ ਕਰੋ ਸਹੀ ਯਾਰ।
ਰੱਖ ਦੋ ਪੇਟੀਆਂ ਯਾਰ, ਨਿਆਣੇ ਖਾਣਗੇ।
ਅਸੀਂ ਬੰਦੇ ਘੱਲੇ ਆ ਤੇ ਮੈਂ ਤੇ ਕੱਲੇ ਕੱਲੇ ਨੂੰ ਪੁੱਛਣ ਡਿਆ ਕੀ ਚਾਹੀਦਾ।
ਕੋਈ ਗੱਲ ਨਹੀਂ ਯਾਰ, ਗੱਡੀ 'ਚ ਸਮਾਨ ਲੱਦ
ਮੈਂ ਤਾਂ ਪੁੱਛਣ ਡਿਆ ਕਿ ਤਰਪਾਲਾਂ ਚਾਹੀਦੀਆਂ, ਉਹ ਦੱਸੋ, ਜੋ ਚਾਹੀਦਾ ਦੱਸੋ ਤੁਸੀਂ।
ਅਸੀਂ ਤਾਂ ਦੋ ਦਿਨ ਹੋ ਗਏ ਇਹਨਾਂ ਨੂੰ ਫੋਨ ਕਰਨ
ਮੇਰੀ ਇਹ ਸਾਨੂੰ ਰਾਤ ਨੋਟ ਕਰਾ ਦਿਓ, ਸਵੇਰੇ ਤੁਹਾਡਾ ਤੁਹਾਨੂੰ ਅੱਜ ਹੀ ਮਿਲੂਗਾ। ਹੋਰ ਇੱਕ ਕੰਮ ਕਰ ਲਓ ਸਾਡੇ ਨਾਲ, ਸਾਨੂੰ ਸਾਹਮਣੇ ਵੀ ਇੱਕ ਡੇਰਾ ਦੇ ਦਿਓ, ਅਸੀਂ ਸਾਹਮਣੇ ਵੀ ਲਾ ਦਿੰਦੇ ਹਾਂ।
ਨਹੀਂ ਡੇਰਾ
ਅਸੀਂ ਤਾਂ ਗੁਰੂ ਘਰ ਕਰਕੇ ਲਾਇਆ ਵੀ ਚਲੋ।
ਹੋਰ ਹੈਗਾ ਸਮਾਨ ਜੀ? ਪਰ ਬੰਦਾ ਇੱਕ ਅੱਧਾ ਗਾੜੀ ਜਾਣਾ।
ਆਹੋ, ਇੱਕ ਇੱਕ ਮੇਰੀ ਗੱਲ ਸੁਣ ਲਓ ਜੀ ਸਾਰੇ। ਓਏ ਇੱਕ ਮਿੰਟ ਚੁੱਪ ਕਰੋ, ਚੁੱਪ ਕਰੋ। ਤੁਹਾਡੇ ਲੱਗੇ ਪਿੰਡ 'ਚ ਦਸ ਦਿਨ ਤੁਹਾਡੇ ਲੱਗਣ, ਮਹੀਨਾ ਮੈਂ ਇੱਥੇ ਹੀ ਆ।
ਹਾਂਜੀ ਹਾਂਜੀ।
ਠੀਕ ਹੈ ਨਾ? ਮੇਰੀ ਇੱਕੋ ਮਤਲਬ ਇੱਜ਼ਤ ਇਹੋ ਰੱਖਿਓ ਵੀ ਚਲੋ ਜੇ ਮੇਰੇ ਕੀਤੇ ਦਾ ਮੁੱਲ ਪਾਉਣਾ ਤੇ ਮੈਨੂੰ ਪਿਆਰ ਨਾਲ ਤੋਰਿਓ।
ਠੀਕ ਹੈ।
ਤੁਸੀਂ ਇੰਨੇ ਬੰਦੇ ਸੁਣਦੇ ਹੋ, ਮੈਨੂੰ ਤੁਹਾਡੇ ਚੋਂ ਕੋਈ ਕੱਲਾ ਵੀ ਫੋਨ ਕਰੂਗਾ ਤੇ ਉਹਨੂੰ ਸਮਾਨ ਪਹੁੰਚੂਗਾ।
ਹੋਰ ਕੀ ਕਰ ਸਕਦੇ ਆ? ਨਹੀਂ ਨਹੀਂ
ਨਹੀਂ ਯਾਰ, ਇਹਨਾਂ ਦਾ ਕੋਈ ਹੈ ਹੀ ਨਹੀਂ
ਹੁਣ ਮੇਰੇ ਮੇਰੇ ਵੱਲੋਂ ਹੋਰ ਕੰਮ ਕਰ ਲਓ, ਮੇਰੇ ਵੱਲੋਂ ਸਾਹਮਣੇ ਵੀ ਲੋਹ ਲਵਾ ਲਓ ਜਾਂ ਤੰਦੂਰ ਲਵਾ ਲਓ, ਆਪਾਂ ਸਾਹਮਣੇ ਲਾ ਦਿਓ। ਉਹਦੇ ਉੱਚੇ ਕਰਕੇ ਆਪਾਂ ਉੱਥੇ ਲਾਇਆ।
ਇਹਨਾਂ ਭਾਈ ਨੇ ਨੰਬਰ ਦਿੱਤਾ ਚੀਜ਼ ਆਪਾਂ ਫੋਨ
ਇਹ ਸੁੱਕਾ ਰਾਸ਼ਨ ਵਧੀਆ ਜੀ, ਡੇਰਿਆਂ ਤੇ ਦੇ ਕੇ ਆਵਾਂਗੇ।
ਅਸੀਂ
ਆਪਾਂ ਪਿੰਡ ਵਾਲਿਆਂ ਨੂੰ ਕਿਸੇ ਨੂੰ ਪੁੱਛਣਾ ਹੀ ਨਹੀਂ ਯਾਰ।
ਅਸੀਂ ਹੁਣ ਪੱਕੇ ਤੋਂ ਬਾਅਦ ਹੋਰ ਕੰਮ ਕਰਨਾ, ਜਦੋਂ ਪਾਣੀ ਤੋਂ ਉਤਰ ਜਾਣਾ ਹੁਣ ਇੱਕ ਅੱਧੇ ਦਿਨ ਚ, ਫਿਰ ਅਸੀਂ ਸੁੱਕੀਆਂ ਰਾਸ਼ਨ ਫਿਰ ਮੇਰਾ ਸੁਭਾਅ ਇਹੋ ਜਿਹਾ ਜੇ, ਮਤਲਬ ਜੇ ਕੋਈ ਪੰਜ ਹਜ਼ਾਰ ਰੁਪਈਆ ਕੋਈ ਦਵੇ ਨਾ, ਕੋਈ ਤੁਹਾਡੇ ਚੋਂ ਕਿਸੇ ਨੇ ਸੇਵਾ ਕਰਨੀ ਤੇ ਪੰਜ ਹਜ਼ਾਰ ਬੰਦੇ ਨੂੰ ਨਹੀਂ ਦੇਣਾ। ਸਾਡੀ ਕੋਸ਼ਿਸ਼ ਹੁੰਦੀ ਵੀ ਕਮ ਸੇ ਕਮ ਇੱਕ ਹੀ ਸਵਾਰ ਲਈਏ ਯਾਰ। ਲੋਕਾਂ ਦੇ ਬੱਚਿਆਂ ਦੀਆਂ ਕਿਤਾਬਾਂ, ਕੋਈ ਬੈੱਡ ਖਰਾਬ ਹੋ ਗਏ ਨੇ, ਕਮ ਸੇ ਕਮ ਇੱਕ ਇੱਕ ਘਰ ਹੀ ਫੜਾਂਗੇ। ਉਹ ਅਸੀਂ ਖਾਨਾ ਪੂਰਤੀ ਵਾਲੇ ਨੇ ਵੀ ਦਸ ਹਜ਼ਾਰ ਆਇਆ ਤਾਂ ਸੌ ਸੌ ਫੜ ਲਓ ਯਾਰ। ਉਹ
ਨਹੀਂ, ਉਹ ਉਹ ਫਾਇਦਾ ਵੀ ਕੋਈ ਨਹੀਂ ਆ।
ਫੜੂੰਗਾ, ਟਿਕਾ ਕੇ ਫੜੂੰਗਾ।
ਉਹ ਠੀਕ ਆ, ਓਏ ਸੌ ਸੌ ਦਿੱਤੇ ਤਾਂ ਅਗਲੇ ਦਾ ਵੀ ਕੁਛ ਨਹੀਂ ਬਣਨਾ।
ਸੋ ਸਰਪੰਚ ਸਾਹਿਬ, ਕੋਈ ਗੱਲ ਨਹੀਂ, ਨੰਬਰ ਤੁਹਾਡੇ ਕੋਲ
ਕਰ ਲਈਏ।
ਹੁਣ ਮੇਰੇ ਵੀਰ।
ਸੋ ਗੱਗੋਮਾਹਲ ਦੇ ਵਿੱਚ ਅਸੀਂ ਇਸ ਵੇਲੇ ਮੌਜੂਦ ਹਾਂ ਔਰ ਇਸ ਪਿੰਡ ਦੇ ਹਾਲ ਇਹ ਨੇ ਕਿ ਇਸ ਪਿੰਡ ਦੇ ਵਿੱਚ ਜਦੋਂ ਪਹਿਲਾ ਪਾਣੀ ਆਇਆ ਤਾਂ ਉਸ ਵੇਲੇ ਰਾਸ਼ਨ ਵਾਲੀਆਂ ਗੱਡੀਆਂ ਜਿਹੜੀਆਂ ਨੇ ਪਹਿਲਾਂ ਪਹੁੰਚ ਗਈਆਂ ਸੀਗੀਆਂ। ਜਿੰਨਾ ਵੀ ਰਾਸ਼ਨ ਸੀਗਾ ਪਿੰਡਾਂ ਦੇ ਵਿੱਚ ਪਹੁੰਚਣਾ ਸ਼ੁਰੂ ਹੋਇਆ ਤੇ ਇਸ ਪਿੰਡ ਦੇ ਵਿੱਚ ਵੀ ਰਾਸ਼ਨ ਪੂਰਾ ਜਿਹੜਾ ਪਹੁੰਚ ਚੁੱਕਿਆ ਔਰ ਟਰੈਕਟਰ ਟਰਾਲੀਆਂ ਲੈ ਕੇ ਅ, ਨੌਜਵਾਨ ਨੇ ਜਿਹੜੇ ਸੇਵਾ ਕਰ ਰਹੇ ਨੇ, ਸੇਵਾ ਨਿਭਾ ਰਹੇ ਨੇ, ਪਾਣੀ ਵਿੱਚ ਦੀ ਹੁੰਦੇ ਹੋਇਆਂ ਹੁਣ ਅਗਲੇ ਪਿੰਡਾਂ ਦੇ ਵਿੱਚ ਜਾਣਗੇ। ਅਗਲੇ ਪਿੰਡ ਕਿਹੜੇ ਕਿਹੜੇ ਬਾਈ ਜੀ? ਅਗਲੇ ਪਿੰਡ, ਅਗਲਾ ਪਿੰਡ ਕਿਹੜਾ ਵਾ?
ਅਗਲਾ ਪਿੰਡ ਆਉਣਾ ਹੁਣ ਸਮਰਾਂ।
ਸ- ਕਿਹੜਾ?
ਸਮਰਾਂ ਭੰਡਾਲ।
ਇਹ ਕਿੰਨਾ ਹੁਣ ਇੱਧਰ ਪਾਸੇ ਪਹਿਲਾਂ ਪਾਣੀ ਕਿੰਨਾ ਸੀ?
ਇੱਥੇ ਤੇ ਨਾ ਨਾ ਸੀ, ਇਹਨਾਂ ਨਾ ਪਾਣੀ ਸੀ ਜੀ, ਪੰਜ ਪੰਜ ਫੁੱਟ ਹੈਗਾ ਸੀ ਜੀ। ਤੇ ਇੱਥੇ ਬੜਾ ਜ਼ਿਆਦਾ ਬੁਰਾ ਹਾਲ ਹੀ, ਫਿਰ ਵੀ ਪ- ਪਹਿਲਾਂ ਨਾਲੋਂ ਬੜਾ ਪੱਧਰ ਘਟਿਆ ਜੇ। ਤੇ ਅੱਗੇ ਜਦੋਂ ਇੱਥੇ ਜਾਣਾ ਆਪਾਂ ਕੰਟੀਨਿਊ ਰੋਜ਼ ਹੀ ਜਾ ਰਹੇ ਆ, ਤੇ ਬਾਕੀ ਆ ਵਾ ਵੀ ਉੱਥੇ ਤੁਹਾਨੂੰ ਸਾਰੇ ਮੌਜੂਦਾ ਹਾਲਾਤ ਪਤਾ ਲੱਗ ਜਾਣੇ ਵੀ ਕਿੰਨੇ ਵਿਗੜੇ ਸੀ ਤੇ ਕਿੰਨੇ ਹੁਣ ਸੁਧਰੇ ਆ।
ਤਾਂ ਪਾਣੀ ਹੁਣ ਬ- ਅ- ਅ- ਇੱਥੇ ਕਰ ਲਏ ਹੋਣੇ, ਵੈਕੂਟ ਕਰ ਲਏ ਹੋਣੇ।
ਇੱਥੋਂ ਸਾਰੇ ਰੈਸਕਿਊ ਕਰ ਲਏ ਜੀ। ਇਸ ਸਾਈਡ ਦਸ ਦਸ ਫੁੱਟ ਪਾਣੀ ਚਲਾ ਗਿਆ ਇਸ ਸਾਈਡ ਨੂੰ ਨੀਵੇਂ ਥਾਂ ਤੇ। ਸਾਰੇ ਬੇੜੀਆਂ ਤੇ ਫੌਜ ਦੀ ਮਦਦ ਨਾਲ, ਪ੍ਰਸ਼ਾਸਨ ਦੀ ਮਦਦ ਨਾਲ ਸਾਰੇ ਆਪਾਂ ਘਰੋਂ ਘਰੀ ਬੜੇ ਵਧੀਆ ਤਰੀਕੇ ਨਾਲ ਲੈਣ ਤੇ।
ਸੋ ਅੱਗੇ ਅਸੀਂ ਹੋਰ ਵੀ ਦਿਖਾਉਣ ਦੀ ਅ, ਕੋਸ਼ਿਸ਼ ਕਰਾਂਗੇ ਕਿ ਸਾਡੇ ਪਿੱਛੇ ਵੀ ਪਾਣੀ ਹੈ, ਅੱਗੇ ਵੀ ਪਾਣੀ ਹੈ ਔਰ ਅ, ਜਿਹੜੇ ਪਿੰਡਾਂ ਦੇ ਵਿੱਚ ਪਾਣੀ ਜਿਹੜਾ ਵੜਿਆ ਵਾ ਉਹਦੇ ਕਾਰਨ ਲੋਕਾਂ ਦੇ ਘਰਾਂ ਦੇ ਵਿੱਚ ਫਰਨੀਚਰ ਤਾਂ ਖਰਾਬ ਹੋਏ ਸੀਗੇ, ਲੇਕਿਨ ਘਰ ਛੱਡਣ ਨੂੰ ਲੋਕ ਅ, ਜਿਹੜੇ ਮਜਬੂਰ ਹੋਏ, ਉਹਨਾਂ ਨੂੰ ਪਿੱਛੇ ਇੱਕ ਫਿਕਰ ਖਾਂਦੀ ਹੈ। ਫਿਕਰ ਇਹ ਖਾਂਦੀ ਹੈ ਕਿ ਘਰਾਂ ਦੇ ਵਿੱਚੋਂ ਅਗਰ ਅਸੀਂ ਚਲੇ ਜਾਵਾਂਗੇ ਤਾਂ ਘਰਾਂ 'ਚ ਕੋਈ ਚੋਰੀ ਨਾ ਹੋ ਜਾਵੇ। ਇਸ ਕਰਕੇ ਬਹੁਤ ਪਰੇਸ਼ਾਨੀ ਆ ਜਿਹੜੀ ਅ, ਲੋਕਾਂ ਨੂੰ ਆ ਰਹੀ ਹੈ। ਔਰ ਇਹ ਤਸਵੀਰਾਂ ਦੇਖੋ ਵੀ ਕਿੰਨੀਆਂ।
ਸਾਂਭ ਲਾਂਗੇ।
ਸੋ ਇਹ ਬਾਈ ਜੀ ਇੱਧਰ ਰੋ- ਰੋਜ਼ ਚਲਾਉਣ ਦੇ ਵਿੱਚ ਮੁਸ਼ਕਲ ਨਹੀਂ ਆਉਂਦੀ ਉਰੇ?
ਨਹੀਂ ਨਹੀਂ ਜੀ, ਕੋਈ ਮੁਸ਼ਕਲ ਨਹੀਂ ਹੈ ਜੀ।
ਇਹ ਰਾਹ ਉਹ ਜਾਣਦੇ ਹੋ ਸਾਰੇ ਰਾਹ?
ਹਾਂਜੀ ਹਾਂਜੀ, ਇਹ ਸੱਤ ਦਿਨ ਹੋ ਗਏ ਆਪਾਂ ਇਸੇ ਰਾਹ ਥਣੀ ਜਾਣ ਡੇ ਆ ਜੀ। ਪਾਣੀ ਦੇ ਵਿੱਚੋਂ ਦੀ ਟਰੈਕਟਰ ਜਾ ਰਹੇ ਸਾਡੇ ਜੀ। ਹਾਂਜੀ।
ਕਿੰਨੇ ਦਿਨ ਤੋਂ ਚਲਾ ਰਹੇ ਹੋ ਇੱਥੇ ਫਿਰ ਇਹ?
ਇਹ ਜੀ ਸੱਤਵਾਂ ਦਿਨ ਜੀ ਸਾਡਾ ਅੱਜ। ਜਿੱਦਣ ਡੇਰੇ ਤੋਂ ਪਾਣੀ ਚਾਲੂ ਉਦੋਂ ਦਾ ਆਪਾਂ ਨਾਲ ਆ ਜੀ, ਟੀਮ ਸਾਡੀ ਸਾਰੀ।
ਤੇ ਇਹ ਅੱਛਾ ਦੇਖਦੇ ਵੀ ਜਿੱਥੇ ਪਾਣੀ ਡੂੰਘਾ ਵਾ, ਨੌਜਵਾਨ ਮੂਹਰੇ ਲੱਗ ਕੇ ਟੰਬਿਆਂ ਦੇ ਨਾਲ ਦੇਖਦੇ ਨੇ, ਉਹ ਦੇਖਦੇ ਨਹੀਂ ਪਏ?
ਨਹੀਂ, ਹੁਣ ਨਹੀਂ, ਹੁਣ ਮੁਸ਼ਕਲ ਘਟ ਗਈ, ਪਾਣੀ ਥੋੜਾ ਜਿਹਾ ਘਟ ਗਿਆ। ਪਹਿਲਾਂ ਅਸੀਂ ਗਾੜੀ ਬੰਦੇ ਚੱਲਦੇ ਹੁੰਦੇ, ਫੇਰ ਟਰੈਕਟਰ ਕੱਢੀਦਾ ਸੀ। ਹੁਣ ਤੇ ਰਾਹ ਦਾ ਪਤਾ ਲੱਗ ਗਿਆ ਵੀ ਜਿਹੜਾ ਸਿੱਧਾ ਰਾਹ ਕਿੱਧਰ ਦੀ ਆ।
ਅੱਛਾ, ਹੁਣ ਹੁਣ ਮੁਸ਼ਕਲ ਕਹਿੰਦੇ ਸਰਪੰਚ ਸਾਹਿਬ ਵੀ ਕਹਿੰਦੇ ਕਹਿੰਦੇ ਪਾਣੀ ਘਟਿਆ ਆਲੇ ਦੁਆਲੇ ਪਿੰਡਾਂ ਦੇ ਵਿੱਚ, ਵੀ ਪਹਿਲਾਂ ਮੁਸ਼ਕਿਲ ਸੀਗੀ?
ਨਹੀਂ, ਹੁਣ ਇੰਨੀ ਮੁਸ਼ਕਲ ਨਹੀਂ। ਪਹਿਲਾਂ ਬਹੁਤ ਮੁਸ਼ਕਲ ਸੀ। ਪਹਿਲਾਂ ਗਾੜੀ ਮੁੰਡੇ ਜਿਹੜੇ ਜਾਂਦੇ ਹੁੰਦੇ ਸੀ ਤੁਰ ਕੇ ਤੇ ਫਿਰ ਗਾੜੀ ਟਰੈਕਟਰ ਮਗਰ ਉਹਦੇ ਜਾਂਦਾ ਹੁੰਦਾ ਸੀ।
ਅੱਛਾ, ਬੋਟਸ ਵਗੈਰਾ ਚੱਲ ਰਹੀਆਂ ਸੀ ਪਹਿਲਾਂ?
ਹਾਂਜੀ ਹਾਂਜੀ, ਬੋਟ ਸਾਰੀਆਂ ਚੱਲਦੀਆਂ। ਹਾਂ।
ਸੋ ਇਹ ਬਿਲਕੁਲ ਸਾਹਮਣੇ ਦੇਖ ਕੇ ਸੇਧ ਦੇ ਵਿੱਚ ਟਰੈਕਟਰ ਚਲਾਉਣ ਦੀ ਕੋਸ਼ਿਸ਼ ਕਰ ਰਹੇ ਆ ਵੀਰ ਜੀ ਹੁਣੀ, ਤਾਂ ਕਿ ਜਿਹੜਾ ਸੱਜੇ ਅਤੇ ਖੱਬੇ ਦੋਨੋਂ ਪਾਸੇ ਸੜਕਾਂ ਭੁਰੀਆਂ ਹੋਈਆਂ ਨੇ ਔਰ ਕਿਸੇ ਤਰੀਕੇ ਦੇ ਨਾਲ ਉਹ ਅੰਜਾਮ ਨਾ ਹੋ ਜਾਵੇ ਜਿਵੇਂ ਅਜਨਾਲਾ ਦੇ ਵਿੱਚ ਦੇਖਣ ਨੂੰ ਮਿਲਿਆ ਸੀਗਾ। ਟਰੈਕਟਰ ਸੀਗਾ, ਟਰਾਲੀ ਲੈ ਕੇ ਪਿੱਛੇ ਰਾਸ਼ਨ ਲੈ ਕੇ ਜਾ ਰਹੀ ਸੀ, ਲੇਕਿਨ ਪੁਲ ਦੇ ਥੱਲੇ ਜਦੋਂ ਗੁਜ਼ਰਦਾ ਹੈ, ਪਾਣੀ ਦਾ ਫਲੋ ਇੰਨਾ ਤੇਜ਼ ਸੀਗਾ ਕਿ ਟਰੈਕਟਰ ਜਿਹੜਾ ਰੁੜ ਜਾਂਦਾ ਹੈ ਤੇ ਇਸ ਕਰਕੇ ਉਹ ਵੀ ਨੁਕਸਾਨ ਹੋਇਆ। ਇਸ ਕਰਕੇ ਜਿਹੜਾ ਸੜਕ ਦੇ ਵਿਚਾਲੇ ਰੱਖ ਕੇ ਟਰੈਕਟਰ ਚਲਾਉਣ ਦੀ ਕੋਸ਼ਿਸ਼ ਕਰ ਰਹੇ ਨੇ ਕਿ ਜਿਹੜੀਆਂ ਸਾਈਡਾਂ ਵਾਲੀਆਂ ਸੜਕਾਂ ਨੇ ਭੁਰੀਆਂ ਹੋਈਆਂ ਨੇ ਤੇ ਉਹ ਨੁਕਸਾਨ ਨਾ ਕੋਈ ਹੋ ਜਾਵੇ। ਇਸੇ ਤਰ੍ਹਾਂ ਤੁਹਾਨੂੰ ਨਾਲ ਦੇ ਪਿੰਡ ਜਿਹੜੇ ਨੇ ਉਹ ਵੀ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਔਰ ਜੋ ਹਾਲਾਤ ਨੇ ਘਰਾਂ ਦੇ ਵਿੱਚ ਵੜ ਕੇ ਲੋਕਾਂ ਦੇ ਉਹ ਵੀ ਦਿਖਾਉਣ ਦੀ ਕੋਸ਼ਿਸ਼ ਕਰਾਂਗੇ, ਤਾਂ ਕਿ ਤੁਹਾਨੂੰ ਵੀ ਪਤਾ ਲੱਗੇ ਕਿ ਇਸ ਵੇਲੇ ਅਜਨਾਲੇ ਦੇ ਜਿਹੜੇ ਹਾਲ ਨੇ ਉਹ ਕੀ ਨੇ। ਸੋ ਵਧੇਰੀ ਅਪਡੇਟਸ ਜੁੜ ਰਹੋ ਮਿੱਟੀ ਦੇ ਨਾਲ। ਸਤਿ ਸ਼੍ਰੀ ਅਕਾਲ ਜੀ, ਮਿੱਟੀ ਦੇ ਨਾਲ ਜੁੜ ਚੁੱਕੇ ਹੋ ਤੁਸੀਂ, ਮੈਂ ਹਾਂ ਗੁਰਦੀਪ ਸਿੰਘ ਲੰਮੇ। ਇਸ ਵੇਲੇ ਅਸੀਂ ਅਜਨਾਲਾ ਦੇ ਵਿੱਚ ਪਹੁੰਚੇ ਹਾਂ। ਅਜਨਾਲਾ ਦੇ ਵਿੱਚ ਨਾਲ ਲੱਗਦੇ ਜਿੰਨੇ ਵੀ ਪਿੰਡ ਨੇ ਸਭ ਜਾਂ ਤਾਂ ਪਾਣੀ ਵਿੱਚ ਡੁੱਬ ਚੁੱਕੇ ਨੇ ਜਾਂ ਫਿਰ ਬਿਲਕੁਲ ਹੀ ਅਜਿਹੇ ਪਿੰਡ ਨੇ ਜਿਨ੍ਹਾਂ ਦੇ ਵਿੱਚ ਲੋਕ ਫਸੇ ਹੋਏ ਨੇ ਤੇ ਉਹਨਾਂ ਤੱਕ ਰਾਸ਼ਨ ਪਹੁੰਚਾਇਆ ਜਾ ਰਿਹਾ। ਤੇ ਇਸੇ ਤਰ੍ਹਾਂ ਬਹੁਤ ਸਾਰੀਆਂ ਆਰਗੇਨਾਈਜੇਸ਼ਨ ਨੇ ਜਿਨ੍ਹਾਂ ਦੇ ਵੱਲੋਂ ਸਹਾਇਤਾ ਜਿਹੜੀ ਕੀਤੀ ਜਾ ਰਹੀ ਹੈ ਲੋਕਾਂ ਦੀ, ਉਹਨਾਂ ਦੇ ਵਿੱਚੋਂ ਇਨੀਸ਼ੀਏਟਰ ਆਫ ਚੇਂਜ ਲੁਧਿਆਣਾ ਤੋਂ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਜਪਨ ਵੀਰ, ਕੀ ਹਾਲਾਤ ਨੇ ਅੰਦਰਲੇ ਪਾਸੇ ਹੁਣ ਇਸ ਵੇਲੇ?
ਵੀਰੇ ਅਸੀਂ ਦੋ ਤਿੰਨ ਦਿਨ ਤੋਂ ਪਹਿਲਾਂ ਸਰਵੇ ਕਰ ਰਹੇ ਸੀਗੇ ਜੀ, ਕਿ ਮੁਆਇਨਾ ਕੀਤਾ ਕਿ ਕਿਹੜੇ ਕਿਹੜੇ ਏਰੀਆ ਨੂੰ ਲੋੜ ਹੈ, ਕਿੱਥੇ ਕਿੱਥੇ ਪਾਣੀ ਆਇਆ ਹੋਇਆ। ਕੱਲ੍ਹ ਤੋਂ ਸਾਡੇ ਨਾਲ ਟੀਮ ਲੱਗੀ ਹੋਈ ਹੈ ਇਨੀਸ਼ੀਏਟਰਸ ਆਫ ਚੇਂਜ ਦੀ ਅਤੇ ਕੁਛ ਸਾਡੇ ਨਾਲ ਲੋਕਲ ਨੇ, ਦਰਪਿੰਦਰ ਵੀਰ ਆ, ਸੰਦੀਪ ਵੀਰ ਆ, ਸੱਤੀ ਵੀਰ ਆ, ਠੀਕ ਹੈ ਨਾ, ਅਤੇ ਇਹ ਸਾਰੇ ਨਾਲ ਲੱਗੇ ਹੋਏ ਨੇ ਸਹਿਯੋਗ ਕਰਨ, ਕਿਉਂਕਿ ਲੋਕਲਸ ਤੋਂ ਬਿਨਾਂ ਨਹੀਂ ਕੰਮ ਹੁੰਦਾ ਇੱਥੇ। ਇਨੀਸ਼ੀਏਟਰਸ ਆਫ ਚੇਂਜ the team ਆਹੀ ਟਰਾਈ ਕਰ ਰਹੀ ਹੈ ਕਿ ਜਿੱਥੇ ਆਪਾਂ ਕਿਟਸ ਬਣਾਈਆਂ ਨੇ ਉੱਥੇ ਪਹੁੰਚਦੀਆਂ ਹੋ ਸਕਣ। ਸਾਡੇ ਕੋਲ ਕਿਸ਼ਤੀ ਹੈ ਜੀ, ਜਿੱਥੇ ਟਰਾਲੇ ਨਹੀਂ ਪਹੁੰਚ ਪਾਉਂਦੇ ਉੱਥੇ ਅਸੀਂ ਕਿਸ਼ਤੀ ਲਾ ਕੇ ਥੱਲੇ ਜਿਹੜੇ ਡੇਰੇ 'ਤੇ ਲੋਕ ਬੈਠੇ ਨੇ, ਜਿੱਥੇ ਜਿਹੜੇ ਸ਼ਹਿਰ ਤੋਂ ਕੱਟ ਆਫ ਹੋ ਚੁੱਕੇ ਨੇ, ਉੱਥੇ ਤੱਕ ਅਸੀਂ ਸਮਾਨ ਪਹੁੰਚਦਾ ਕਰ ਰਹੇ ਹਾਂ। ਮੇਨਲੀ ਆਹ ਕੰਮ ਹੋ ਰਿਹਾ। ਲੋਕਲਸ ਦੀ ਹੈਲਪ ਇਹ ਰਹਿੰਦੀ ਹੈ ਕਿ ਉਹਨਾਂ ਨੂੰ ਪਤਾ ਸੜਕਾਂ ਕਿੱਥੇ ਹੈ, ਕਿੱਥੇ ਤਾਰ ਆ ਸਕਦੀ ਹੈ ਜੀ, ਤਾਰਾਂ ਕਿੰਨੀਆਂ ਨੀਵੀਆਂ ਨੇ, ਸੜਕ ਕਿੱਥੇ ਨੂੰ ਮੁੜਦੀ ਹੈ, ਕੱਚਾ ਰਸਤਾ ਕਿਹੜਾ ਹੈ, ਝੋਨਾ ਕਿੰਨੀ ਜਗ੍ਹਾ 'ਤੇ ਹੈ, ਪੈਲੀ ਕਿਹੜੀ ਆ, ਉਹ ਸਾਰਾ ਆ ਸਾਰੇ ਦੱਸਦੇ ਨੇ। ਅਤੇ ਲੋਕਲਸ ਤੋਂ ਬਿਨਾਂ ਇਹ ਕੰਮ ਨਹੀਂ ਹੋ ਸਕਦਾ। ਸੋ ਜਿੰਨੀਆਂ ਵੀ ਐਨ ਜੀ ਓਜ਼ ਆਈਆਂ ਨੇ ਇੱਥੇ, ਜਿੰਨਾ ਵੀ ਕੰਮ ਕਰ ਰਹੀਆਂ ਨੇ, ਉਹਦੇ ਵਿੱਚ ਲੋਕਲਸ ਦਾ ਸਾਥ ਲੈਣਾ ਬਹੁਤ ਜ਼ਰੂਰੀ ਆ। ਜਿਵੇਂ ਆ ਸਾਰੇ ਵੀਰ ਨੇ ਸਾਰਾ ਸਾਡੇ ਨਾਲ ਟਰਾਲਾ ਲਾਇਆ ਹੋਇਆ ਜੀ, ਇਹਨਾਂ ਨੇ ਦੋ ਦਿਨ ਤੋਂ ਸਾਡੇ ਨਾਲ ਪ੍ਰੋਪਰ ਜਿੱਥੇ ਜਿੱਥੇ ਟਰਾਲੇ 'ਤੇ ਸਮਾਨ ਪਹੁੰਚ ਸਕਦਾ ਉੱਥੇ ਤਾਂ ਪਹੁੰਚਾ ਹੀ ਰਹੇ ਨੇ, ਨਾਲ ਸਾਡੀ ਕਿਸ਼ਤੀ ਨਾਲ ਲੈ ਕੇ ਜਾਂਦੇ ਨੇ, ਕਿਸ਼ਤੀ ਨੂੰ ਕੱਢਣ ਲਈ ਵੀ ਲੋਕ ਲੱਗਦੇ ਨੇ, ਉਸ ਤੋਂ ਬਾਅਦ ਵਾਪਸ ਰੱਖਣ ਨੂੰ ਵੀ ਲੋਕ ਲੱਗਦੇ ਨੇ, ਅਤੇ ਸਾਰਾ ਸਹਿਯੋਗ ਇਹ ਸਾਡੇ ਨਾਲ ਦੇ ਰਹੇ ਨੇ।
ਜੀ ਅਜਨਾਲੇ ਲੋਕ ਹੈਗੇ ਨੇ ਹਲੇ ਵੀ ਇਹ ਕੰਮ ਕਰ ਰਹੇ ਨਾਲ?
ਜੀ ਜੀ, ਮਤਲਬ ਜਿੱਥੇ ਜਿਹੜੇ ਜਿਹੜੇ ਪਿੰਡ ਡੁੱਬ ਵੀ ਚੁੱਕੇ ਨੇ ਨਾ, ਉਹਨਾਂ ਦੇ ਨਾਲ ਦੇ ਪਿੰਡ ਬਹੁਤ ਸਹਿਯੋਗ ਕਰਦੇ ਨੇ। ਮਤਲਬ ਇੰਨੀ ਚੜ੍ਹਦੀ ਕਲਾ ਪੰਜਾਬੀ ਕੌਮ ਵਿੱਚ ਕਿ ਉਹ ਇੱਕ ਦੂਜੇ ਦਾ ਸਾਥ ਨਹੀਂ ਛੱਡਦੇ, ਕੋਈ ਵੀ ਕੁਛ ਵੀ ਹੋ ਜਾਵੇ। ਆਪਣਾ ਸਾਰਾ ਹੁਣ ਰਾਸ਼ਨ ਪਹੁੰਚ ਰਿਹਾ, ਰਾਸ਼ਨ ਕਾਫੀ ਹੱਦ ਤੱਕ ਪਹੁੰਚਦਾ ਹੋ ਚੁੱਕਿਆ ਸਾਰੇ ਪਿੰਡਾਂ ਵਿੱਚ। ਹੁਣ ਜਿਹੜੀ ਰੋਲ ਲੋੜ ਆ ਮੇਨ, ਉਹ ਹੈਗੇ ਜੀ ਪਸ਼ੂਆਂ ਦਾ ਅਚਾਰ, ਪਸ਼ੂਆਂ ਦਾ ਪਸ਼ੂਆਂ ਦੀ ਜਿੰਨੀ ਵੀ ਖੁਰਾਕ ਹੁੰਦੀ ਹੈ, ਤੂੜੀ ਹੁੰਦੀ ਆ, ਉਹਦੀ ਮੇਨ ਲੋੜ ਆ, ਤਰਪਾਲਾਂ ਦੀ ਲੋੜ ਆ, ਉਸ ਤੋਂ ਬਾਅਦ ਜਦੋਂ ਇਹ ਪਾਣੀ ਥੱਲੇ ਆਉਣਾ, ਫਿਰ ਕੀ ਹੈ ਕਿ ਜਿਹੜਾ ਗੋਹਾ, ਮਿੱਟੀ, ਕੂੜਾ ਸਾਰਾ ਥੱਲੇ ਦੱਬ ਜਾਣਾ, ਉਹਦੇ ਕਰਕੇ ਮੱਛਰ ਬਹੁਤ ਆਉਣਾ। ਉਹਦੇ ਕਰਕੇ ਮੈਡੀਕਲ ਅਸਿਸਟੈਂਸ ਦੀ ਬਹੁਤ ਲੋੜ ਹੁੰਦੀ ਹੈ। ਮਲੇਰੀਆ ਦੇ ਚਾਂਸਸ ਹੋ ਜਾਂਦੇ ਨੇ, ਕੋਈ ਇਨਫੈਕਸ਼ਨ ਦੇ ਚਾਂਸਸ ਹੋ ਜਾਂਦੇ ਨੇ। ਉਸ ਟਾਈਮ 'ਤੇ ਫਿਰ ਮੈਡੀਕਲ ਕਿੱਟਾਂ, ਐਂਟੀ ਅਲਰਜਿਕ ਗੋਲੀਆਂ, ਓਡੋਮੋਸ, ਮੱਛਰਦਾਨੀਆਂ, ਇਹਦੀ ਬਹੁਤ ਲੋੜ ਪੈਣੀ ਹੈ। ਸੋ ਜੀ ਇਹਦੇ ਵਾਸਤੇ ਵੀ ਸਾਡਾ ਮਤਲਬ ਫਿਰ ਫੇਜ਼ ਟੂ ਸੈਟਅਪ ਹੋਊਗਾ, ਜਿਹਦੇ ਅੰਦਰ ਅਸੀਂ ਮੈਡੀਕਲ ਕੈਂਪ ਸੈਟਅਪ ਕਰਨ ਦੀ ਕੋਸ਼ਿਸ਼ ਕਰਾਂਗੇ ਜੀ।
ਸੋ ਇਹ ਲੋਕਲਸ ਦੇ ਨਾਲ ਵੀ ਗੱਲ ਕਰਦੇ ਇੱਕ ਵਾਰੀ। ਤੁਸੀਂ ਇੱਥੋਂ ਦੇ ਰਹਿਣ ਵਾਲੇ ਹੋ ਜੀ?
ਹਾਂਜੀ
ਹਾਂਜੀ ਵੀਰ ਜੀ, ਹਾਂਜੀ, ਇੱਥੋਂ ਜੀ, ਅਜਨਾਲਾ ਤੋਂ,
ਅ, ਕਿ- ਇਹ ਅਜਨਾਲੇ ਦੇ, ਖਾਸ ਅਜਨਾਲੇ ਦੇ।
ਖਾਸ ਅਜਨਾਲੇ ਤੋਂ ਭਾਜੀ।
ਅੱਛਾ, ਅ, ਜਦੋਂ ਇੱਥੇ ਪਾਣੀ ਵਧਣਾ ਸ਼ੁਰੂ ਹੋਇਆ ਤਾਂ ਬਾਹਰ ਨਹੀਂ ਨਿਕਲੇ ਹੈਗੇ ਤੁਸੀਂ ਇੱਥੋਂ ਫਿਰ?
ਨਾ ਨਿਕਲੇ ਸਰ ਆਪਾਂ, ਬਿਲਕੁਲ ਬਹੁਤ ਕੰਮ ਕੀਤਾ ਬਾਬੇ ਦੀ ਕਿਰਪਾ ਨਾਲ, ਜਿੰਨੀ ਕੀ ਹਿੰਮਤ ਮਾਲਕ ਨੇ ਬਖਸ਼ੀ ਉਹਨਾਂ ਉਹਨਾਂ ਹੀ ਆਪਾਂ ਗਏ ਆ ਜੀ ਨਾਲ। ਜਿਹੜੇ ਵੀ ਭੈਣ ਭਰਾ ਨੇ ਬੁਲਾਇਆ ਸਾਨੂੰ, ਆਪਾਂ ਉਹਦੇ ਨਾਲ ਹੀ ਗਏ ਆ ਜੀ।
ਕਹਿੰਦੇ ਵੀ ਜਦੋਂ ਪਾਣੀ ਚੜ੍ਹ ਕੇ ਆਇਆ ਵੀ ਇੱਕਦਮ ਹੀ ਆਇਆ, ਪਤਾ ਹੀ ਨਹੀਂ ਲੱਗਿਆ ਹੈਗਾ। ਕਈ ਪਿੰਡ ਦੇ ਜਿਹੜੇ ਰਾਤ ਨੂੰ ਪਾਣੀ ਚੜ੍ਹਿਆ, ਸਵੇਰੇ ਹੀ ਪਤਾ ਲੱਗਿਆ ਵੀ ਪਾਣੀ ਚੜ੍ਹ ਕੇ ਆ ਗਿਆ।
ਨਹੀਂ ਸਰ, ਅਜਨਾਲੇ ਨਹੀਂ ਪਹਿਲਾਂ ਪਾਣੀ ਚੜ੍ਹਿਆ, ਪਹਿਲਾਂ ਡੇਰਾ ਬਾਬਾ ਨਾਨਕ, ਰਮਦਾਸ ਗੁਰਦੁਆਰਾ ਸਾਹਿਬ ਦੇ ਲਾਗੇ ਲਾਗੇ, ਜੱਟਾ ਪਛੀਆ ਪਿੰਡ, ਮੰਦਰਾਂ ਵਾਲੀ, ਇੱਦਾਂ ਹੋਰ ਵੀ ਜਿੰਨੇ ਵੀ ਪਿੰਡ ਨੇ ਉਹਨਾਂ ਵਿੱਚ ਪਹਿਲਾਂ ਪਾਣੀ ਆਇਆ। ਉਸ ਤੋਂ ਬਾਅਦ ਫਿਰ ਆਪਾਂ ਬਾਬੇ ਦੀ ਕਿਰਪਾ ਨਾਲ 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 ਹੀ ਜਿੱਥੋਂ ਜਿੱਥੋਂ ਤੱਕ ਸਾਡੀ ਹਿੰਮਤ ਮਾਲਕ ਨੇ ਬਖਸ਼ੀ, ਆਪਾਂ ਨਾਲ ਨਾਲ ਸਾਥ ਦਿੱਤਾ ਵੀਰ ਜੀ।
ਵੀਰੇ, ਹੁਣ ਜਿਵੇਂ ਘਰਾਂ ਦੇ ਵਿੱਚ ਪਾਣੀ ਪੈ ਗਿਆ ਕਈ ਲੋਕਾਂ ਦੇ, ਹਨਾ, ਉਹ ਅਗਲੇ ਸੋਚਦੇ ਆ ਵੀ ਹਾਂ ਅਸੀਂ ਇੰਨੇ ਪੈਸੇ ਜੋੜ ਕੇ ਹਨਾ ਮਸਾਂ ਘਰ ਬਣਾਇਆ ਸੀ, ਨੀਹਾਂ 'ਚ ਪਾਣੀ ਪੈ ਗਿਆ ਜਾਂ ਸਮਾਨ ਖਰਾਬ ਹੋ ਗਿਆ, ਵੀ ਬਹੁਤ ਲੋਕ ਤਾਂ ਇਸ ਚੀਜ਼ ਵੀ ਪਰੇਸ਼ਾਨੀ ਦੀ ਝੱਲ ਰਹੇ ਹੋਣੇ ਇਸ ਵੇਲੇ।
ਬਿਲਕੁਲ ਜੀ, ਅੱਜ ਦੀ ਡੇਟ 'ਚ ਆਪਾਂ ਵੇਖ ਰਹੇ ਹਾਂ ਕਿ ਹੁਣ ਆਪਾਂ ਗਰਾਊਂਡ ਲੈਵਲ ਤੇ ਜਾ ਕੇ ਚੈੱਕ ਕਰਦੇ ਪਏ ਹੈਗੇ ਆ ਕਿ ਹਰੇਕ ਘਰ ਨੂੰ, ਆਪਾਂ ਇਹ ਨਹੀਂ ਕਹਿ ਸਕਦੇ ਕਿ ਮਾੜੇ ਨੂੰ ਇਕੱਲਾ ਨੁਕਸਾਨ ਹੋਇਆ ਜਾਂ ਇਕੱਲੇ ਤਗੜੇ ਨੂੰ ਨੁਕਸਾਨ ਹੋਇਆ। ਜਿੰਨਾ ਹੁਣ ਇੱਥੇ ਫਲੱਡ ਆਇਆ ਹੈਗਾ ਵਾ, ਹਰੇਕ ਬੰਦੇ ਨੂੰ ਨੁਕਸਾਨ ਹੋਇਆ। ਆਪਾਂ ਕਹਿ ਸਕਦੇ ਹਾਂ ਕਿ ਵਾਕਈ ਜਿਹੜੀ ਤੁਹਾਡੀ ਗੱਲ ਬਿਲਕੁਲ ਸਹੀ ਹੈਗੀ ਆ। ਹੁਣ ਪਾਣੀ ਅਜੇ ਚੜ੍ਹਿਆ ਹੈਗਾ ਵਾ, ਨੀਹਾਂ ਦੇ ਵਿੱਚ ਪਾਣੀ ਪੈ ਗਿਆ। ਜਦੋਂ ਪਾਣੀ ਉਤਰੇਗਾ ਉਦੋਂ ਕਈਆਂ ਦੀਆਂ ਕੰਧਾਂ ਡਿੱਗਣਗੀਆਂ, ਕਈਆਂ ਦੇ ਘਰ ਦੇ ਛੱਤਾਂ ਡਿੱਗਣਗੀਆਂ। ਉਹ ਵਿਚਾਰੇ ਹੁਣ ਤੇ ਜਿਹੜਾ ਫਲੱਡ ਦੇ ਵਿੱਚ ਹੁਣ ਅੱਜ ਦੀ ਡੇਟ 'ਚ ਉਹਨਾਂ ਨੂੰ ਕੀ ਹੈਗਾ ਕਿ ਆਪਾਂ ਸਾਰੇ ਇੱਥੇ ਉਹਨਾਂ ਦਾ ਸਾਥ ਦੇ ਰਹੇ ਹੈਗੇ ਆ, ਉਹਨਾਂ ਨੂੰ ਐ ਲੱਗ ਰਿਹਾ ਕਿ ਸਾਡੀ ਸਪੋਰਟ ਹੋ ਰਹੀ ਹੈਗੀ। ਅੱਜ ਤੋਂ ਦਸਾਂ ਦਿਨਾਂ ਬਾਅਦ ਕੀ ਹੋਣਾ ਕਿ ਸਾਰਿਆਂ ਨੇ ਆਪੋ ਆਪਣੇ ਘਰਾਂ 'ਚ ਚੱਲ ਜਾਣਾ ਵਾ। ਜਦੋਂ ਬੰਦੇ ਇਕੱਲੇ ਰਹਿ ਜਾਣਗੇ ਫਿਰ ਉਹਨਾਂ ਨੂੰ ਫੀਲ ਹੋਏਗਾ ਕਿ ਵਾਕਈ ਯਾਰ ਆਪਾਂ ਹੁਣ ਮਿਹਨਤ ਕਰਕੇ ਕਿੱਥੋਂ ਬਣਾਵਾਂਗੇ ਇਹ ਚੀਜ਼ਾਂ।
ਇਹ ਲੱਗਦਾ ਵੀ ਅ, ਬਹੁਤ ਸਾਰੀਆਂ ਟਰਾਲੀਆਂ ਟਰੈਕਟਰ ਇੱਥੇ ਅਜਨਾਲੇ ਦੇ ਵਿੱਚ ਪਹੁੰਚ ਗਈਆਂ, ਵੀ ਬਹੁਤ ਸਾਰੇ ਅਜੇ ਸੈਲੀਬ੍ਰਿਟੀਜ਼ ਨੇ ਨਾਮ ਲੈਤਾ ਵੀ ਅਜਨਾਲਾ ਪਹੁੰਚੋ, ਵੀ ਅਜਨਾਲੇ ਵਿੱਚ ਲੋੜ ਹੈ, ਵੀ ਹੋਰ ਬਾਕੀ ਪਾਸੇ ਵੀ ਹੁੰਦੇ ਹੁੰਦੇ ਇੱਧਰ ਪਹੁੰਚ ਗਈਆਂ ਤੇ ਹੁਣ ਲੋਕਾਂ ਕੋਲ ਰਾਸ਼ਨ ਹੀ ਬਹੁਤ ਜ਼ਿਆਦਾ ਹੋ ਗਿਆ ਇਸ ਵੇਲੇ।
ਬਿਲਕੁਲ ਜੀ, ਰਾਸ਼ਨ ਪਹੁੰਚ ਗਿਆ। ਚਲੋ ਆਪਣੇ ਸੈਲੀਬ੍ਰਿਟੀ ਵੀ ਕਹਿੰਦੇ, ਹੋਰ ਵੀਰਾਂ ਦਾ ਵੀ ਕਹਿੰਦੇ ਕਿ ਉਹਨਾਂ ਦੀ ਸਪੋਰਟ ਨਾਲ ਹੀ ਅੱਜ ਪੰਜਾਬ ਜੇ ਬਚਿਆ ਵਾ, ਆਪਣੇ ਵੀਰ ਭਰਾਵਾਂ ਦੀ ਸਪੋਰਟ ਨਾਲ ਹੀ ਬਚਿਆ ਹੈਗਾ ਵਾ। ਸਰਕਾਰਾਂ ਤੋਂ ਆਪਾਂ ਕੋਈ ਉਮੀਦ ਨਹੀਂ ਰੱਖ ਸਕਦੇ ਕਿ ਸਾਨੂੰ ਲੱਗਦਾ ਕਿ ਸਾਡੇ ਮਾਲਵੇ ਵਾਲੇ ਵੀਰ, ਤਰਨਤਾਰਨ ਵਾਲੀ ਸਾਈਡ ਤੋਂ ਸਾਰੇ ਵੀਰ ਸਾਡੀ ਹੈਲਪ ਕਰਨ ਆ ਰਹੇ ਹੈਗੇ ਆ। ਉਹਨਾਂ ਦੇ ਨਾਲ ਹੀ ਸਾਡਾ ਜੇ ਏਰੀਆ ਆਪਾਂ ਕਹਿ ਸਕਦੇ ਹਾਂ ਕਿ ਸਾਨੂੰ ਵੀ ਹੌਸਲਾ ਹੈਗਾ ਕਿ ਸਾਡੇ ਵੀਰ ਪਿੱਛੇ ਹੈਗੇ ਆ ਸਾਡੇ ਵਾਸਤੇ, ਠੀਕ ਹੈ। ਆਪਾਂ ਵੀ ਚਲੋ ਨਾਲ ਖੜੇ ਆ। ਖੁਦ ਵੀਰ ਮੇਰੀ ਦਸ ਏਕੜ ਜ਼ਮੀਨ ਆ, ਉਹ ਝੋਨਾ ਡੁੱਬਾ ਹੈਗਾ ਸਾਰਾ, ਮੇਰਾ ਪਾਣੀ ਦੇ ਵਿੱਚ ਸਾਰਾ ਡੁੱਬਾ। ਮੈਨੂੰ ਪਤਾ ਕਿ ਉਹਦੀ ਉਮੀਦ ਹੀ ਹੈ ਨਹੀਂ ਕਿ ਉੱਥੇ ਸਾਡਾ ਝੋਨਾ ਹੋ ਸਕਦਾ ਹੁਣ, ਇੰਨਾ ਪਾਣੀ ਡੁੱਬਾ। ਜਿਹੜੀ ਸਾਈਡ ਤੇ ਪਹਿਲਾਂ ਦਰੀਏ ਮੂਸੇ ਗੱਗੋਮਾਹਲ ਵਾਲੀ ਸਾਈਡ ਤੇ ਪਾਣੀ ਆਇਆ ਸੀਗਾ, ਉੱਧਰ ਸੀਗੇ। ਬਟ ਹੁਣ ਮੈਨੂੰ ਪਤਾ ਕਿ ਉਹ ਹੁਣ ਕੁਛ ਹੋ ਦੇ ਸਕਦਾ ਨਹੀਂ, ਉਹ ਪਰਮਾਤਮਾ ਦੀ ਖੇਡ ਆ। ਤੇ ਅੱਜ ਮੈਂ ਵੀਰਾਂ ਦੇ ਨਾਲ ਨਾਲ ਸੇਵਾ ਕਰਦਾ ਪਿਆ ਹੈਗਾ ਵਾ। ਚਲੋ ਕੋਈ ਗੱਲ ਨਹੀਂ, ਆਪਾਂ ਸੇਵਾ ਕਰਦੇ ਹਾਂ, ਹੋ ਸਕਦਾ ਗਾਂਹ ਫੇਰ ਸੀ ਡਿੱਗਦੇ ਡਿੱਗਦੇ ਰਹੀਦਾ, ਫੇਰ ਗਾਂਹ ਉੱਠਾਂਗੇ।
ਇਹੀ ਕਹਿੰਦੇ ਕਹਿੰਦੇ ਪੰਜਾਬੀਆਂ ਦੀ ਇਹੀ ਸ਼ਾਨ ਹੁੰਦੀ ਆ ਵੀ ਚਾਹੇ ਡਿੱਗ ਜਾਈਏ ਫਿਰ ਵੀ ਹੱਸਦੇ ਮੁਸਕਰਾਉਂਦੇ ਅੱਗੇ ਵਧ ਲੈਂਦੇ ਨੇ।
ਹਾਂਜੀ ਹਾਂਜੀ ਵੀਰ ਜੀ।
ਅੱਛਾ, ਹੁਣ ਅੱਗੇ ਕੀ ਅ, ਕੋਸ਼ਿਸ਼ ਕਰ ਰਹੇ ਹੋ? ਹੁਣ ਤਾਂ ਸੇਵਾ ਤਾਂ ਚਲੋ ਕਰਦੇ ਪਏ ਹੋ, ਹੁਣ ਜਦੋਂ ਇਹ ਚੀਜ਼ਾਂ ਤੇ ਲਿਮਟਾਂ ਵੀ ਚੱਕੀਆਂ ਹੋਣੀਆਂ ਜਾਂ ਫਿਰ ਆਪਦਾ ਪੈਸਾ ਲਾਇਆ ਹੋਣਾ ਜਾਂ ਕਰਜ਼ਾ ਚੱਕਿਆ ਹੋਣਾ ਵਾ, ਫਿਰ ਉਹਨੂੰ ਉਤਾਰਨਾ ਕਿਵੇਂ ਫਿਰ ਇਸ ਚੀਜ਼ ਨੂੰ?
ਵੀਰੇ ਕੀ ਕਹਿ ਸਕਦੇ ਹੁਣ ਇਹਦੇ ਵਿੱਚ ਇਹੋ ਹੀ ਆ ਕਿ ਚਲੋ ਪਰਮਾਤਮਾ ਨੇ ਜੇ ਸਾਨੂੰ ਇਹ ਦਿਨ ਵਿਖਾਏ ਆ ਕਿ ਅਗਲੇ ਦਿਨ ਚੰਗੇ ਫੇਰ ਆਉਣਗੇ, ਫੇਰ ਮਿਹਨਤ ਕਰਾਂਗੇ, ਫੇਰ ਖੜਾਂਗੇ, ਫੇਰ ਚੱਲੇਗਾ, ਜ਼ਿੰਦਗੀ ਚੱਲਦੀ ਰਹਿਣੀ ਹੈ ਜੀ ਇਦਾਂ ਹੀ। ਹਾਂਜੀ
ਬਿਲਕੁਲ। ਤੁਸੀਂ ਵੀ ਇੱਥੋਂ ਦੇ ਰਹਿਣ ਵਾਲੇ ਹੋ?
ਹਾਂਜੀ, ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਅੱਛਾ, ਅ, ਤੁਹਾਡੇ ਵੀ ਕੋਈ ਜ਼ਮੀਨ ਅ, ਪਾਣੀ ਦੇ ਵਿੱਚ ਆਈ ਹੈ ਹੁਣ?
ਨਾ ਜੀ, ਸਾਡੇ ਪਿੰਡ ਤਿੰਨ ਵੱਜ ਗਏ, ਚਾਰ ਉੱਥੇ ਇਲਾਕੇ ਦੇ, ਬਾਕੀ ਸਾਰੇ ਪਾਣੀ ਆ ਗਿਆ ਜੀ ਉੱਥੇ।
ਅੱਛਾ, ਤੁਹਾਡੇ ਨਾਲ ਦੇ ਪਿੰਡ ਜਿੰਨੇ ਬਚੇ ਹੋਏ ਨੇ ਹਲੇ?
ਹਾਂਜੀ, ਤਿੰਨ ਚਾਰ ਬੱਚੇ ਸਾਡੇ ਪਿੰਡ, ਬਾਕੀਆਂ 'ਚ ਪਾਣੀ ਆ ਗਿਆ ਜੀ।
ਅੱਛਾ, ਜਿਹੜੇ ਪ- ਇਲਾਕਿਆਂ 'ਚ ਪਾਣੀ ਆਇਆ ਵਾ ਉੱਥੋਂ ਦੀ ਸਥਿਤੀ ਕੀ ਹੈ ਇਸ ਵੇਲੇ? ਵੀ ਪਾਣੀ ਜਿਹੜਾ ਵਾ ਘਰਾਂ ਤੱਕ ਤਾਂ ਪਹੁੰਚਿਆ ਆ, ਵੀ ਕਿੰਨਾ ਕਿੰਨਾ ਪਾਣੀ ਹੈ?
ਹਾਂਜੀ, ਇਹ ਕੋਈ ਅੱਠ ਅੱਠ ਦਸ ਦਸ ਫੁੱਟ ਪਾਣੀ ਆਇਆ ਹੈ ਪੈਲੀਆਂ ਦੇ ਵਿੱਚ, ਜਿਹੜੀਆਂ ਨੀਵੀਆਂ ਪੈਲੀਆਂ ਉਹਨਾਂ ਜ਼ਿਆਦਾ ਪਾਣੀ ਹੈ, ਉੱਦਾਂ ਪੰਜ ਛੇ ਫੁੱਟ ਪਾਣੀ ਆਮ ਹੀ ਆ ਵਿੱਚ ਸਾਰੀਆਂ ਪੈਲੀਆਂ ਦੇ ਵਿੱਚ।
ਅੱਛਾ, ਲੋਕ ਡਿਮਾਂਡ ਕੀ ਸਭ ਤੋਂ ਜ਼ਿਆਦਾ ਕਰ ਰਹੇ ਨੇ ਇਸ ਵੇਲੇ ਇਹਨਾਂ ਪਿੰਡਾਂ ਦੇ ਵਿੱਚ?
ਇਸ ਟਾਈਮ ਜਿੱਦਾਂ ਖਾਣ ਵਾਲੀ ਰਸਤੇ ਪੂਰੀ ਆ, ਜਿੱਦਾਂ ਡੰਗਰਾਂ ਦੇ ਚਾਰੇ ਚੂਰੇ ਵਾਸਤੇ ਆਪਾਂ ਨੂੰ ਜ਼ਰੂਰਤ ਪਊਗੀ ਆ, ਹੁਣ ਆ ਸ਼ੁਰੂ ਹੋ ਗਿਆ ਬਸ ਚਾਰੇ ਦਾ ਹੀ। ਮੰਨ ਲਓ ਕਿ ਇਹ ਹੁਣ ਆਪਾਂ ਨੂੰ ਇੱਕ ਦੋ ਮਹੀਨਾ ਚਾਰੇ ਦੀ ਜ਼ਰੂਰਤ ਪੈਣੀ ਹੈ, ਲੋੜ। ਜੇ ਅੱਜ ਵੀ ਪਾਣੀ ਲੱਗ ਜਾਂਦਾ ਨਾ ਤੇ ਦੋ ਮਹੀਨੇ ਕੋਈ ਵੀ ਫਸਲ ਨੂੰ ਲੱਗੂਗਾ, ਪੱਠੇ ਹੁੰਦੇ ਹੁੰਦੇ ਨੂੰ ਦੋ ਮਹੀਨੇ ਲੱਗ ਜਾਣਗੇ ਆਪਾਂ ਨੂੰ, ਪੱਠੇ ਵੱਡੇ ਹੁੰਦੇ ਨੇ ਫਿਰ ਪਾਉਣਗੇ ਡੰਗਰਾਂ ਨੂੰ। ਕਿ ਹੁਣ ਕੁਛ ਨਹੀਂ ਆ, ਹੁਣ ਫੀਟ, ਅਚਾਰ ਡੰਗਰਾਂ ਵਾਸਤੇ, ਤੂੜੀ ਦਾ, ਇਹ ਤਿੰਨਾਂ ਚੀਜ਼ਾਂ ਦਾ ਪ੍ਰਬੰਧ ਹੋਣਾ ਚਾਹੀਦਾ ਜੀ।
ਮੈਂ ਦੇਖ ਰਿਹਾ ਸੀਗਾ ਇੱਕ ਟਰਾਲੀ ਸੀਗੀ, ਉਹ ਤੂੜੀ ਭਰੀ ਹੋਈ ਸੀ, ਉਹ ਵਿਚਾਰੀ ਘੁੰਮੀ ਜਾਂਦੀ ਹੈ, ਉਹ ਬਾਰ-ਬਾਰ ਉਹ ਕਹਿੰਦੀ ਤੂੜੀ ਇੰਨੀ ਜ਼ਿਆਦਾ ਉਹ ਇੱਥੇ ਵੀ ਹੋ ਚੁੱਕੀ ਆ ਵੀ ਉਹ ਲੈ ਨਹੀਂ ਰਿਹਾ ਕੋਈ।
ਨਹੀਂ ਜੀ, ਉਹ ਬਾਈ ਨੇ ਸਾਨੂੰ ਫੋਨ ਕੀਤਾ, ਜੋਲਡਨ ਬਾਈ ਦਾ ਫੋਨ ਆਇਆ ਸੀਗਾ, ਉਹਨਾਂ ਦਾ ਫੋਨ ਨਹੀਂ ਚੱਕ ਹੋਇਆ, ਫੋਨ ਆਪਣਾ ਸਕਰੀਨ ਖਰਾਬ ਹੋ ਗਈ ਫੋਨ ਦੀ, ਚੱਕਿਆ ਨਹੀਂ ਗਿਆ, ਤੇ ਉਹ ਬਾਈ ਹੁਣੀ ਸਾਨੂੰ ਲੱਭਦੇ ਸੀਗੇ ਤਾਂ ਘੁੰਮਦੀ ਪਈ ਹੋ ਗਈ ਉਹ ਟਰਾਲੀ। ਜੋਲਡਨ ਬਾਈ ਲੈ ਕੇ ਆਏ ਸੀ ਦੋ ਟਰਾਲੀਆਂ।
ਅੱਛਾ, ਜੋੜਨ ਬਾਈ ਜੀ ਨੂੰ ਲੈ ਕੇ ਆਏ।
ਹਾਂਜੀ ਹਾਂਜੀ, ਲੈ ਕੇ ਆਏ ਸੀ ਬਾਈ ਹੁਣੀ।
ਅੱਛਾ, ਹੁਣ ਅਗਲੇ ਉਮੀਦ ਕੀ ਆ ਇਸ ਚੀਜ਼ ਨੂੰ ਲੈ ਕੇ, ਕੀ ਪਾਣੀ ਨੂੰ ਲੈ ਕੇ ਜਾਂ ਆਪਣੇ ਫਿਊਚਰ ਨੂੰ ਲੈ ਕੇ?
ਵੀਰੇ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਇੱਕ ਗੱਲ ਕਹਿਣਾ ਚਾਹਾਂਗਾ। ਬਹੁਤ ਸਾਡੇ ਸੈਲੀਬ੍ਰਿਟੀਜ਼ ਜਿਹੜੇ ਹੈਗੇ ਨੇ, ਜਿੱਦਾਂ ਅੱਜ ਗਿੱਪੀ ਬਾਈ ਨੇ ਵੀ ਦੋ ਟਰਾਲੇ ਭੇਜੇ ਹੈਗੇ ਨੇ ਅਚਾਰ ਦੇ, ਤੇ ਉਹਦੇ ਵਿੱਚ ਜਾਰਡਨ ਬਾਈ ਨੇ ਵੀ ਭੇਜੇ ਹੈਗੇ ਨੇ। ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਇਹ ਕਹਿਣਾ ਚਾਹਾਂਗਾ ਕਿ ਪੁਆਇੰਟ ਆਪਾਂ ਕੀ ਕੀਤਾ ਸੀਗਾ ਕੱਲ੍ਹ, ਕਿ ਉਹਨਾਂ ਨੇ ਪੁਆਇੰਟ ਇੱਕ ਦੱਸਦਾ ਕਿ ਇੱਥੇ ਅਚਾਰ ਆ ਰਿਹਾ ਹੈਗਾ ਵਾ। ਮੈਂ ਇਹ ਨਹੀਂ ਕਹਿਣਾ ਚਾਹੁੰਦਾ ਕਿ ਕੋਈ ਮਾੜਾ ਕੰਮ ਕਰ ਰਿਹਾ, ਬਟ ਕੁਝ ਇੱਦਾਂ ਦੇ ਲੋਕ ਵੀ ਇੱਥੇ ਆਪਾਂ ਆ ਗਏ ਹੈਗੇ ਨੇ ਕਿ ਜਿਹੜੇ I think ਉੱਚੇ ਥਾਂ 'ਤੇ ਹੈਗੇ ਨੇ, ਜਿਨ੍ਹਾਂ ਨੂੰ ਅਚਾਰ ਦੀ ਨਹੀਂ ਵੀ ਲੋੜ ਹੈਗੀ, ਉਹ ਚਾਰੇ ਦੀ ਨਹੀਂ ਵੀ ਲੋੜ ਹੈਗੀ, ਉਹ ਵੀ ਇੱਥੇ ਲੈ ਰਹੇ ਨੇ। I think ਇਹ ਕੋਈ ਡਿਊਟੀ ਲਾਉਣੀ ਚਾਹੀਦੀ ਹੈ ਕਿਸੇ ਬੰਦਿਆਂ ਦੇ ਨਾਲ, ਐਨ ਜੀ ਓਸ ਹੈਗੀਆਂ ਨੇ, ਆਪਣੇ ਸੈਲੀਬ੍ਰਿਟੀ ਵੀਰੇ ਜਿਹੜੇ ਭੇਜਦੇ ਹੈਗੇ ਨੇ, ਕਿਉਂਕਿ ਪਿੰਡਾਂ ਦੇ ਵਿੱਚ ਜਾ ਕੇ ਜਿਹੜੇ ਲੋਕਲ ਲੈਵਲ 'ਤੇ, ਗਰਾਊਂਡ ਲੈਵਲ 'ਤੇ ਬੰਦੇ ਕੰਮ ਕਰਦੇ, ਉਹਨਾਂ ਦੀ ਡਿਊਟੀ ਲਾਉਣ ਕਿ ਉਹਨਾਂ ਦੇ ਪਿੰਡਾਂ ਤੱਕ ਅਚਾਰ ਪਹੁੰਚਾਇਆ ਜਾਵੇ ਕਿ ਜਿਨ੍ਹਾਂ ਨੂੰ ਜ਼ਰੂਰਤ ਅਸਲ ਵਿੱਚ ਹੈਗੀ ਹੈ ਜੀ।
ਅੱਛਾ, ਤੁਹਾਡੇ ਆਪਦੇ ਅ, ਪਿੰਡ ਡੁੱਬੇ ਹੋਏ ਨੇ ਤੇ ਤੁਸੀਂ ਆਪ ਹੀ ਨਾਲ ਹੈਲਪ ਕਰਨ ਲੱਗੇ ਹੋ, ਆਪਦੇ ਪਿੰਡ ਦਾ ਬਚਾਉਣ ਦੀ ਕੋਸ਼ਿਸ਼ ਕਰਦੇ ਹੋ, ਨਾਲ ਬਾਕੀ ਪਿੰਡਾਂ ਦੇ ਵਿੱਚ ਵੀ ਸੇਵਾ ਕਰਦੇ ਪਏ ਹੋ ਨਾ, ਇਹ ਇਹ ਵੀ ਚੀਜ਼ ਚੱਲਦੀ ਪਈ ਆ, ਕਿੱਦਾਂ ਲੱਗ ਰਿਹਾ, ਮਹਿਸੂਸ ਕਿਵੇਂ ਹੋ ਰਿਹਾ?
ਹਾਂਜੀ ਵੀਰੇ। ਵੀਰੇ ਮਹਿਸੂਸ ਇਹ ਹੈ ਕਿ ਚਲੋ ਆਪਾਂ ਵੀ ਐਜ਼ ਏ ਹਿਊਮਨ ਬੀਇੰਗ ਜਦੋਂ ਸੋਚਦੇ ਹਾਂ, ਰਾਤ ਨੂੰ ਘਰ ਜਾ ਕੇ ਸੌਂਈਦਾ, ਜਦੋਂ ਦਿਮਾਗ ਦੇ ਵਿੱਚ ਚੀਜ਼ਾਂ ਆਉਂਦੀਆਂ ਕਿ ਯਾਰ ਜਿਹੜਾ ਸਾਡੀ ਫਸਲ ਜਿੱਥੋਂ, ਕਿਉਂਕਿ ਸਾਰਾ ਖਰਚਾ ਸਾਡਾ ਹੋ ਚੁੱਕਾ ਸੀਗਾ ਕਿਸਾਨਾਂ ਦਾ ਨਾ, ਆਪਾਂ ਖਾਦਾਂ, ਦਵਾਈਆਂ, ਸਪਰੇਆਂ, ਰੇਹਾਂ ਸਭ ਕੁਝ ਪਾ ਲਿਆ। ਹੁਣ ਜਦੋਂ ਸਾਨੂੰ ਜਿੱਥੋਂ ਇਨਕਮ ਹੋਣੀ ਸੀਗੀ ਕਿ ਦਸਾਂ ਪੰਦਰਾਂ ਦਿਨਾਂ ਨੂੰ ਸਾਨੂੰ ਫਸਲ ਦੀ ਇਨਕਮ ਆਉਣੀ ਸੀਗੀ, ਕਿ ਉਹ ਸਾਨੂੰ ਹੁਣ ਲੱਗਦਾ ਵਾ ਕਿ ਸਾਡੇ ਕੋਲ ਨਹੀਂ ਹੈਗੀ ਹੁਣ।
ਮਤਲਬ ਕਿ ਹੁਣ ਕਿੱਥੇ ਗੱਲ ਜਾ ਪਈ ਆ ਕਿ ਆਪਾਂ ਜ਼ਮੀਨਾਂ ਫਿਰ ਠੀਕ ਕਰਾਂਗੇ, ਇਹਨਾਂ ਨੂੰ ਵਾਵਾਂਗੇ, ਝੋਨਾ ਤੇ ਹੁਣ ਹੋਣਾ ਨਹੀਂ। ਹੁਣ ਗਾਂਹ ਜਾ ਕੇ ਵਾਰੀ ਆਉਂਦੀ ਕਣਕਾਂ ਦੀ, ਕਦੋਂ ਆਪਾਂ ਕਣਕਾਂ ਬੀਜਾਂਗੇ, ਕਦੋਂ ਅਪ੍ਰੈਲ ਜਾ ਕੇ ਆਊਗਾ, ਅਪ੍ਰੈਲ ਮਈ ਆਏਗਾ, ਉਦੋਂ ਜਾ ਕੇ ਸਾਡੇ ਕਿਸਾਨਾਂ ਕੋ, ਜ਼ਿਮੀਂਦਾਰ ਭਰਾਵਾਂ ਕੋ ਪੈਸੇ ਆਉਣਗੇ। ਠੀਕ ਹੈ, ਇਕੱਲੇ ਕਿਸਾਨਾਂ ਕੋ ਨਹੀਂ, ਜਿਹੜੇ ਸਾਡੇ ਨਾਲ ਦੂਸਰੇ ਵੀਰ ਵੀ ਛੋਟੇ ਹੈਗੇ ਨੇ, ਜਿਹੜੇ ਸਾਡੇ ਨਾਲ ਕੰਮ ਕਰਦੇ ਨੇ, ਸਾਡੇ ਨਾਲ ਖੇਤਾਂ 'ਚ ਮਿਹਨਤ ਕਰਦੇ ਨੇ, ਮਜ਼ਦੂਰ ਹੋ ਗਏ, ਵੀਰੇ ਹੋ ਗਏ, ਕਿ ਉਹਨਾਂ ਨੂੰ ਵੀ ਇਹਦੇ ਨਾਲ ਬਹੁਤ ਮਾਰ ਹੈਗੀ ਆ। ਈਵਨ ਕਿ ਜਿਹੜੇ ਸ਼ਹਿਰਾਂ ਦੇ ਵਿੱਚ ਦੁਕਾਨਾਂ ਕਰਦੇ ਹੈਗੇ ਨੇ ਵੀਰੇ, ਉਹਨਾਂ ਨੂੰ ਵੀ ਸਾਡੇ ਨਾਲ ਮਾਰ ਪਈ ਹੈਗੀ ਹੈ, ਕਿਉਂਕਿ ਸਾਡੇ ਕੋਲ ਪੈਸੇ ਹੋਣਗੇ ਤੇ ਆਪਾਂ ਉੱਥੇ ਜਾਵਾਂਗੇ ਉਹਨਾਂ ਦੀ ਦੁਕਾਨਾਂ ਤੇ। ਇਕੱਲਾ ਕਿਸਾਨ ਨਹੀਂ ਮਰਿਆ ਵੀਰੇ, ਇੱਥੇ ਤੁਹਾਨੂੰ ਪਤਾ ਹੀ ਹੈ ਕਿ ਸਾਰੇ ਹੀ ਸਾਡੇ ਨਾਲ ਹੀ ਮਰੇ ਨੇ।
ਅੱਛਾ, ਹੁਣ ਤੁਸੀਂ ਤਾਂ ਕਹਿੰਦੇ ਪਏ ਸੀ ਵੀ ਜਾ ਕੇ ਘਰੇ ਜਦੋਂ ਸੌਂਦੇ ਹੋ, ਫਿਰ ਜਦੋਂ ਸੌਣਾ ਵਾ ਉਹੀ ਜਿੱਥੇ ਪਾਣੀ ਭਰਿਆ ਉੱਥੇ ਹੀ ਸੌਣਾ ਜਾ ਕੇ?
ਨਹੀਂ, ਪਾਣੀ ਦੇ ਹਾਂ, ਪਾਣੀ ਵਾਲੀ ਜਗ੍ਹਾ ਤੇ ਫਿਰ ਟਰੈਕਟਰ ਲੈ ਜਾਂਦੇ ਕਿ ਸਾਡੇ ਟਰੈਕਟਰ ਹੈਗੇ, ਉੱਥੇ ਪਹੁੰਚ ਜੀਦਾ ਜੀ ਟਰੈਕਟਰਾਂ ਦੇ ਨਾਲ ਤੇ ਅਸੀਂ ਪਹੁੰਚ ਪਹੁੰਚ ਹੀ ਜਾਈਦਾ ਵਾ। ਪਿੰਡ 'ਚ ਗੁਰੂ ਸਾਹਿਬ ਦੀ, ਗੁਰੂ ਰਾਮਦਾਸ ਸਾਹਿਬ ਦੀ ਇਹ ਕਿਰਪਾ ਸੀਗੀ ਕਿ ਸਾਡੇ ਪਿੰਡ ਥੋੜ੍ਹੇ ਉੱਚੇ, ਪਿੰਡਾਂ ਵਿੱਚ ਪਾਣੀ ਨਹੀਂ ਗਿਆ, ਸਾਡੇ ਖੇਤਾਂ ਵਿੱਚ ਪਾਣੀ ਸੀਗਾ, ਰੋਡਾਂ 'ਤੇ ਪਾਣੀ ਸੀਗਾ, ਕਿ ਟਰੈਕਟਰ ਹੁਣ ਜਾਣ ਲੱਗ ਪਏ ਆ, ਫਿਰ ਉੱਥੇ ਚੱਲ ਜੀਦਾ ਟਰੈਕਟਰਸ 'ਤੇ।
ਡਰ ਨਹੀਂ ਲੱਗਦਾ ਹੈਗਾ ਕਦੇ?
ਡਰ ਨਹੀਂ, ਡਰ ਤਾਂ ਚਲੋ ਪੰਜਾਬੀਆਂ ਦੇ ਵਿੱਚ ਹੈ ਹੀ ਨਹੀਂ ਕਿ ਡਰ ਦਾ ਸ਼ਬਦ, ਤੇ ਗੁਰੂ ਸਾਹਿਬ ਦੀ ਕਿਰਪਾ ਰਹਿੰਦੀ ਹੈ ਜੀ ਹਰ ਵਕਤ ਨਾਲ।
ਧੰਨਵਾਦ। ਅੱਛਾ ਵੀ ਜੀ, ਹੁਣ ਅਖੀਰ ਦੇ ਵਿੱਚ ਪੁੱਛਣਾ ਚਾਹੁੰਦਾ ਵੀ ਕਿੰਨੇ ਦਿਨ ਇਸੇ ਤਰ੍ਹਾਂ ਦਾ ਨਿਰੰਤਰ ਜਾਰੀ ਰਹੂਗੀ ਸੇਵਾ ਤੁਹਾਡੀ?
ਵੀਰੇ, ਜਿਹੜੇ ਪੈਲੀਆਂ 'ਚ ਪਾਣੀ ਹੈ ਨਾ, ਉਹ ਤਿੰਨ ਚਾਰ ਦਿਨ ਲੱਗੂਗਾ ਕਿ ਥੱਲੇ ਆਉਣ ਨੂੰ, ਅਤੇ ਜਦੋਂ ਤੱਕ ਲੋੜ ਹੈਗੀ ਆ, ਅਸੀਂ ਖੜ੍ਹੇ ਹਾਂ ਇੱਧਰ ਹੀ, ਸਾਡੀ ਟੀਮ ਇੱਥੇ ਮੌਜੂਦ ਆ। ਹੁਣ ਵੀ ਅਸੀਂ ਸਮਾਂ ਤਕਰੀਬਨ ਸਾਢੇ ਕੁ ਛੇ, ਛੇ ਵਜੇ ਦਾ ਹੋ ਰਿਹਾ, ਤਾਂ ਵੀ ਅਸੀਂ ਹੁਣ ਅੱਗੇ ਚੱਕ ਪਿੰਡ ਨੂੰ ਚੱਲੇ ਹਾਂ। ਉੱਥੇ ਸਾਨੂੰ ਪਤਾ ਲੱਗਿਆ ਕਿ ਪਾਣੀ ਆਇਆ ਹੋਇਆ ਅਤੇ ਉੱਥੇ ਆਪਾਂ ਹੁਣ ਸੇਵਾ ਕਰ ਸਕੀਏ, ਆਹੀ ਉਮੀਦ ਕਰ ਰਹੇ ਹਾਂ। ਫਿਰ ਉਸ ਤੋਂ ਬਾਅਦ ਆਹੀ ਹੈ ਕਿ ਆਪਾਂ ਸਾਡੀ ਟੀਮ ਇੱਥੇ ਮੌਜੂਦ ਹੈ ਅਸੈਸਮੈਂਟ ਕਰਨ ਨੂੰ ਏਰੀਆ ਦੀ। ਜਦੋਂ ਪਾਣੀ ਜ਼ਿਆਦਾ ਅਤੇ ਉਦੋਂ ਆਪਾਂ ਜਿਹੜਾ ਚ ਸਮਾਨ ਪਹੁੰਚਾਉਣਾ ਉਹਦੀ ਸੇਵਾ ਹੈ ਜੀ, ਜੋ ਥੱਲੇ ਆ ਜਾਊਗਾ ਫਿਰ ਮੈਡੀਕਲ ਦੀ ਸੇਵਾ ਜਦੋਂ ਸੈਟਅਪ ਕਰਨੀ ਹੈ ਉਦੋਂ ਦੇਖਣਾ ਜੀ। ਮੇਨਲੀ ਇਹੀ ਚੱਲ ਰਿਹਾ ਕਿ ਜਾਇਜ਼ਾ ਕੀਤਾ ਜਾਵੇ, ਮੁਆਇਨਾ ਲਿਆ ਜਾਵੇ ਅਤੇ ਫਿਰ ਉਸ ਉਸ ਅਕੋਰਡਿੰਗ ਅਸੀਂ ਐਕਸ਼ਨ ਲਈਏ ਜੀ।
ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ।
ਸੋ ਵਧੇਰੀ ਅਪਡੇਟਸ ਜੁੜੇ ਰਹੋ ਮਿੱਟੀ ਦੇ ਨਾਲ।